ਪੁੱਛਣਾ ਸੀ ਕਤਲ ਕਿਹਨੇ ਕਰਾਇਆ ਆਪਣਾ ਕੀ ਅਹ, ਜਾਂ ਤੁਸੀਂ ਕਹਿੰਦੇ ਆ ਹਾਂਜੀ ਆਹ ਭਾਈ ਸਾਹਿਬ ਜਥੇਦਾਰ ਸਾਹਿਬ ਨੂੰ ਇਹ ਆਪਣਾ ਕੀ ਹੈ ਬਾ- ਅਕਾਲੀ ਦਲ ਬਾਦਲ ਕੋ ਹੋ ਗਿਆ ਸੀ, ਉਹਨਾਂ ਦਾ ਮਰਡਰ ਹੋਇਆ ਸੀਗਾ।
ਉਹ ਨਹੀਂ, ਚੱਲ ਬਾਦਲਾਂ ਵੇਲੇ ਤਾਂ ਮਰਡਰ ਨਹੀਂ ਹੋਇਆ, ਪਰ ਇਨਵੈਸਟੀਗੇਸ਼ਨ ਤਾਂ ਹੋਣੀ ਬਣਦੀ ਹੈ ਨਾ ਸਰਕਾਰ ਆਈ ਤੇ।
ਸ਼ਹੀਦ ਕੀਤਾ ਗਿਆ ਸੀਗਾ। ਇਨਵੈਸਟੀਗੇਸ਼ਨ ਵੀ ਹੋਈ ਸੀ, ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ ਸੀਗੀ? ਚਲੋ ਉਹ ਜਿਹੜਾ ਉਹ ਜਿਹੜੇ ਸਾਰਾ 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 ਕੁਝ ਪਿਆ ਹੈ, ਪਰ ਜਿਹੜਾ ਨਾ ਇਹ ਬੰਦਾ ਨਾ ਮਾ- ਮਾੜੇ ਮਾੜਾ ਮੋਟਾ ਨਾ ਤੁਸੀਂ, ਮੈਂ ਤਾਂ ਬਾ- ਬਾਈਆਂ ਨਾਲ ਗੱਲ ਕਰਨਾ ਸੀ ਵੈਸੇ ਬਾਈ ਜੀ ਮੈਂ ਬਾਈ ਤੁਸੀਂ ਕਹਿੰਦੇ ਨਾ ਵੀ ਤੁਹਾਨੂੰ ਸਾਡੇ ਰਾਹ ਦੇ ਆ, ਤੁਸੀਂ ਆ ਜਿਓ ਲਾਈਵ ਤੇ।
ਕਿੱਥੇ ਹੋਈ ਯਾਰ ਇਨਵੈਸਟੀਗੇਸ਼ਨ? ਕਿੱਥੇ ਹੋਈ ਹੈ ਇਨਵੈਸਟੀਗੇਸ਼ਨ ਵਾਲਿਆਂ ਨੂੰ? ਜੇ ਇਨਵੈਸਟੀਗੇਸ਼ਨ
ਆ ਬਾਈ ਦੀ ਗੱਲ ਜਿਹਨੇ ਆਪਣਾ ਕੀ ਅਹ ਰਾਣਾ ਜੀ ਦੀ ਗੱਲ ਕਰਦੇ ਪਏ ਸੀਗੇ ਲਾਈਵ ਤੇ ਆਇਓ ਬਾਈ ਤੁਸੀਂ, ਤੁਹਾਨੂੰ ਕੋਈ ਨਹੀਂ ਲਾਊਗਾ, ਤੁਸੀਂ ਉੱਥੇ ਬੈਠ ਕੇ ਗੱਲ ਕਰ-
ਮੈਨੂੰ ਆਪ ਲਾਇਆ ਆ, ਮੈਨੂੰ ਉਹ ਤੂਰ ਮੈਨੂੰ ਤੂਰ ਨੇ ਤੂਰ ਨੇ ਥੱਲੇ ਸੁੱਟਿਆ। ਮੈਂ ਤਾਂ ਅੰਕਲ ਨਾਲ ਗੱਲ ਕਰਨੀ ਸੀ, ਹੁਣ ਉਹ ਗੱਲ ਉਹ ਕਰਨ।
ਕੋਈ ਨਹੀਂ, ਕੋਈ ਨਹੀਂ, ਤੁਹਾਨੂੰ ਤੁਹਾਡੀ ਤਸੱਲੀ ਕਰਾ ਕੇ ਵੀਰੇ ਤੁਸੀਂ ਆ ਜਾਓ ਦੁਬਾਰੇ ਲਾਈਵ ਤੇ ਆ ਜਾਓ, ਤੁਹਾਡੀ ਸਾਰੀ ਗੱਲਾਂ ਦੀਆਂ ਸਾਰੀ ਗੱਲਾਂ ਦੀਆਂ ਤੁਹਾਨੂੰ ਤਸੱਲੀ ਕਰਾ ਕੇ ਜਾਵਾਂਗੇ।
ਉਹ ਸੰਧੂ ਸੰਧੂ ਸਾਹਿਬ ਕਿਹੜੀਆਂ ਗੱਲਾਂ ਕਰਦੇ, ਤੁਹਾਨੂੰ ਤਾਂ ਆਪ ਲਾ ਦਿੰਦੇ ਥੱਲੇ।
ਇਹ ਸਿੱਧੂ ਸਾਹਿਬ ਆਪਣਾ ਪੂਰਾ ਨਾਂ ਕੀ ਵੈਸੇ
ਤੁਸੀਂ।
ਚੱਲ ਤੁਸੀਂ ਤੁਸੀਂ ਪੂਰਾ ਨਾਮ ਤੁਸੀਂ ਤਾਂ ਫੋਟੋ ਨਹੀਂ ਦਿਖਾਉਂਦੇ, ਤੁਸੀਂ ਕੀ ਲੈਣਾ ਮੇਰਾ ਨਾਂ?
ਹੈ?
ਪੂਰੇ ਨਾਂ ਤੋਂ ਪੂਰੇ ਨਾਂ ਤੋਂ ਕੀ ਲੈਣਾ ਵੀਰੇ ਮੇਰੇ ਤੋਂ?
ਜਾਣੀ ਨਹੀਂ, ਮੈਂ ਵੈਸੇ ਹੀ ਪੁੱਛਦਾ, ਇੱਕ ਸਿੱਧੂ ਉੱਥੇ ਉਹਨਾਂ ਦੇ ਬਹੁਤ ਜ਼ਿਆਦਾ ਅਕਾਲੀ ਸਪੋਰਟਰ ਵੀ ਬਹਿੰਦਾ, ਉਹਦਾ ਨਾਂ ਪਤਾ ਨਹੀਂ ਕੀ ਸਿੱਧੂ ਦਾ ਉਹਦਾ, ਉਹ ਤਾਂ ਨਹੀਂ ਹੈਗੇ? ਮੈਂ ਇਹੀ ਗੱਲ ਪੁੱਛਦਾ। ਚਲੋ
ਹਾਂਜੀ ਹਾਂਜੀ, ਉਹੀ ਨੇ, ਉਹੀ ਨੇ।
ਉਹੀ ਹੈ।
ਅੱਛਾ, ਤਸੱਲੀ ਤੁਸੀਂ ਮੇਰੀ ਕੀ ਕਰਾਉਣੀ ਆ? ਮੈਂ ਤਾਂ ਅੰਕਲ ਦੀਆਂ ਰਿਕਾਰਡਿੰਗਾਂ ਕਰ ਲਈਆਂ, ਮੈਂ ਉਹ ਰਿਕਾਰਡਿੰਗਾਂ ਚਲਾ ਕੇ ਜਵਾਬ ਦੇ ਦੇਣਾ ਅੰਕਲ ਦੀਆਂ ਗੱਲਾਂ ਦਾ। ਮੈਨੂੰ
ਨਹੀਂ ਨਹੀਂ, ਤੁਸੀਂ ਰਿਕਾ- ਨਹੀਂ, ਇਹ ਤਾਂ ਤੁਹਾਡੀ ਆਦਤ ਹੈ, ਇਹ ਤਾਂ ਤੁਹਾਡੀ ਆਦਤ ਹੈ, ਮਤਲਬ ਇਹ ਤਾਂ ਤੁਹਾਡੀ ਹੈਗੀ ਹੈ।
ਆਦਤ ਆਦਤ ਨਹੀਂ ਗੀ, ਇਹ ਇਹ ਮੇਰੀ ਸਟ੍ਰੈਟਜੀ ਹੈ। ਜਦੋਂ ਤੁਸੀਂ ਗੱਲੇ ਨਹੀਂ ਕਰਨ ਦੇਣੀ। ਅੱਛਾ, ਜੇ ਤੁਸੀਂ ਉੱਥੇ, ਮੈਂ ਫਰਜ਼ ਕਰੋ ਉੱਥੇ, ਸਿੱਧੂ ਸਾਹਿਬ ਸੁਣ ਲਓ ਗੱਲ ਮਾੜੀ ਜੀ, ਜੇ ਮੈਂ ਉੱਥੇ ਆ ਵੀ ਗਿਆ ਤੁਹਾਡੇ ਨਾਲ, ਮੈਂ ਉੱਥੇ ਇੱਕ ਜਣਾ ਹੋਊਂਗਾ, ਤੁਸੀਂ ਉਹ ਪੈਨਲ 'ਚ ਛੇ ਸੱਤ ਜਣੇ ਬੈਠੇ ਹੋ।
ਨਹੀਂ ਨਹੀਂ ਨਹੀਂ, ਤੁਸੀਂ ਜਮਾਂ ਨਹੀਂ ਵੀਰੇ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਕੱਲਾ ਜਿਹੜੇ ਭਾਜੀ ਬੂਟਾ ਸਿੰਘ ਬੋਲਣਗੇ, ਹੋਰ ਕਿਸੇ ਨੇ ਨਹੀਂ ਬੋਲਣਾ।
ਚਲੋ ਤੁਸੀਂ ਐਂ ਕਰੋ, ਬੂਟਾ ਸਿੰਘ ਜੀ ਉਹਨਾਂ ਕੋਲੋਂ ਇਸ ਸਵਾਲ ਦਾ ਜਵਾਬ ਲੈ ਦਿਓ ਮੈਨੂੰ ਬਈ।
ਜੇ ਨਾ ਨਾ, ਤੁਸੀਂ ਮੈਂ ਪਤਾ ਕੀ ਹੈ, ਮੈਂ ਮੈਂ ਕੋਈ ਤੁਹਾਡਾ ਮੈਂ ਪੋਸਟਮੈਨ ਨਹੀਂ ਬਣਨਾ ਤੁਹਾਡਾ ਕੋਈ।
ਮੈਂ ਉੱਥੇ ਯਾਰ ਉੱਥੇ ਮੈਨੂੰ ਪਤਾ ਨਾ, ਦੇਖੋ
ਮੈਂ ਮੈਂ ਤਾਂ ਤੁਹਾਡੇ ਜਿਹੜੇ ਮੈਂ ਸੁਣਦਾ ਪਿਆ ਸੀਗਾ ਤੁਹਾਨੂੰ ਘੰਟਾ ਹੋ ਝੂਠ ਇੰਨੇ ਕੁ ਬੋਲਿਆ ਤੁਸੀਂ, ਝੂਠ ਇੰਨੇ ਕੁ ਬੋਲਿਆ ਇਹ ਜਿਹੜੇ ਕਿ ਇਹ ਬਹੁਤ
ਨਹੀਂ ਬਣਨਾ ਹੈਗਾ, ਫਿਰ ਤੁਸੀਂ ਵੀ ਇੱਥੇ ਵਕਾਲ, ਤੁਸੀਂ ਵੀ ਤੁਸੀਂ ਵੀ ਅਕਾਲੀ ਦਲ ਦੇ ਵਕੀਲ ਨਾ ਬਣੋ ਇੱਥੇ। ਕੋਈ ਝੂਠ ਨਹੀਂ ਬੋਲੇ ਹੈਗੇ, ਤੁਸੀਂ ਅਕਾਲੀ ਦਲ ਦੇ ਐਵੇਂ ਖਾਮਖਾਂ ਦੇ ਵਕੀਲ ਨਾ ਬਣੋ ਇੱਥੇ। ਸਭ ਨੂੰ ਪਤਾ ਅਕਾਲੀ ਦਲ ਦੀਆਂ ਛਪੰਜਾ ਸੀਟਾਂ ਤੋਂ ਤਿੰਨ ਸੀਟਾਂ ਐਵੇਂ ਨਹੀਂ ਰਹਿ ਗਈਆਂ, ਲੋਕੀ ਬੇਵਕੂਫ ਨਹੀਂ ਗੇ।
ਨਹੀਂ ਨਹੀਂ, ਕੋਈ ਨਹੀਂ, ਦੇਖ ਲਾਂਗੇ, ਦੇਖ ਲਾਂਗੇ।
ਦੇਖ ਲਿਓ,
ਉਹ ਤਾਂ ਤੁਹਾਡੇ ਵਰਗੇ ਆ ਤੁਹਾਡੇ ਵਰਗੇ ਜਿਹੜੇ ਕਾਂਗਰਸੀ ਬੰਦਿਆਂ ਦੀ ਮਿਹਰਬਾਨੀ ਹੈ।
ਮੈਂ ਕਹਿੰਦਾ ਮੈਨੂੰ ਕਾਂਗਰਸੀਆ ਮੇਰਾ ਵੀਰ ਸਾਬਤ ਕਰ ਦੇ।
ਨਹੀਂ, ਕਾਂਗਰਸੀ ਆ ਤੁਸੀਂ, ਹੋਰ ਹੋਰ ਕੀ ਹੈ ਤੁਸੀਂ?
ਮੈਂ ਚੱਲ ਸੁਣ
ਜੋ ਇੱਕ ਇੱਕ ਮੇਰੀ ਗੱਲ ਸੁਣ, ਹਾਲ ਤੱਕ ਅਕਾਲੀ ਦਲ ਬਾਦਲ ਤੋਂ ਬਗੈਰ ਮੈਂ ਤੁਹਾਨੂੰ ਦੱਸੋ ਵੀ ਕਿਹੜੇ ਕਿਹਨੇ ਤਰੱਕੀ ਕੀਤੀ ਆ ਹੁਣ ਤੱਕ ਉੱਥੇ ਪੰਜਾਬ ਦੇ ਵਿੱਚ? ਕੀ ਤਰੱਕੀ ਦੱਸੋ, ਕੀ ਤਰੱਕੀ ਨਹੀਂ ਹੋਈ?
ਮੇਰੀ ਮੇਰਾ ਵੀਰ ਤਰੱਕੀ ਆਪਾਂ ਬਾਅਦ ਚੋਂ ਦੇਖਦੇ ਆਂ ਵੀ ਮੈਂ ਕਾਂਗਰਸੀ ਆ, ਇਹ ਸਾਬਤ ਕਰੋ ਪਹਿਲਾਂ।
ਮੇਰੀ ਗ- ਜਦੋਂ ਜਦੋਂ ਤੁਸੀਂ ਇੱਕ ਮਤਲਬ ਇੱਕ ਆਪਦੀ ਪਾਰਟੀ ਨੂੰ ਛੱਡ ਕੇ ਜੋ ਕਿਸੇ ਦੂਜੇ ਪਾਸੇ ਵੋਟਾਂ ਪਾਉਣੀਆਂ, ਕਾਂਗਰਸੀ ਹੋ ਸਕਦੇ, ਹੁਣ ਕਾਂਗਰਸੀ ਜਿੰਨੇ ਜਿਹੜਾ ਕੋਈ ਹੋਇਆ ਹੈ।
ਇਹ ਕੀ ਗੱਲ ਹੋਈ ਆਪਣੀ? ਮੈਂ ਤਾਂ ਮੈਂ ਤਾਂ ਉੱਥੇ ਨੋਟਾਂ ਨੂੰ ਹੱਕ ਪਾਉਣ ਦੇ ਵਿੱਚ ਸਪੋਰਟ ਕਰਦਾ ਵੀ ਕਿਸੇ ਨੂੰ ਨਨ ਆਫ the above ਨੂੰ ਵੋਟ ਪਾਓ, ਸਭ ਚੋਰ ਨੇ। ਮੈਂ ਸਪੋਰਟ ਕਰਕੇ ਦੇਖ ਲਈ ਮੇਰਾ ਵੀਰ, ਮੇਰਾ ਪਰਿਵਾਰਕ ਪਿਛੋਕੜ ਅਕਾਲੀ ਦਲ ਦਾ ਆ ਦੋ ਹਜ਼ਾਰ ਨੌ ਤੱਕ। ਦੋ ਹਜ਼ਾਰ ਬਾਰਾਂ ਚ ਮਨਪ੍ਰੀਤ ਬਾਦਲ ਇਹ ਵੱਡੀਆਂ ਵੱਡੀਆਂ ਗੱਲਾਂ ਕਰਕੇ ਵੱਖ ਹੋਇਆ ਸੀਗਾ ਅਕਾਲੀ ਦਲ ਤੋਂ, ਇਹ ਵੀ ਬਾਦਲ ਦਾ ਹੀ ਖੂਨ ਨਿਕਲਿਆ।
ਹਾਂਜੀ,
ਫੇਰ ਆਹ ਝਾੜੂ ਵਾਲਾ ਆ ਗਿਆ, ਝਾੜੂ ਦੇ ਨਾਲ ਮੈਂ ਪੂਰੀ
ਇਹ ਇਹ ਏਰੀਆ ਦੱਸ ਦਿਓ ਕਿਹੜਾ ਤੁਹਾਡਾ। ਮੇਰਾ ਮੇਰਾ ਤਾਂ ਫਰੀਦਕੋਟ ਹੈ ਵੀਰੇ, ਤੇ ਤੁਹਾਡਾ ਏਰੀਆ ਦੱਸ ਦਿਓ।
ਮੇਰਾ ਏਰੀਆ ਬਾਈ ਜੀ, ਮੇਰਾ ਏਰੀਆ ਪਿੰਡ ਵੀ ਦੱਸਦਾ, ਮੈਨੂੰ ਕੋਈ ਡਰ ਥੋੜ੍ਹਾ ਪਿਆ ਆ, ਤੁਸੀਂ ਵੀ ਤਾਂ ਆਪਣਾ ਨਾਮ ਨਹੀਂ ਦੱਸ ਸਕਦੇ। ਮੇਰਾ ਏਰੀਆ ਹੈਗਾ ਵਿਧਾਨ ਸਭਾ ਹਲਕਾ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਪਿੰਡ ਬਗਲੀ ਕਲਾਂ।
ਮੈਂ ਤਾਂ
ਨਾਂ ਮੇਰਾ ਪਰਮਜੋਤ ਸਿੰਘ, Rana Parmjot ਮੈਂ ਲਿਖਦਾ, ਟੋਰਾਂਟੋ ਦੇ ਕੋਲ ਮੈਂ ਰਹਿੰਦਾ ਆ। ਨੰਬਰ ਚੱਕਣਾ ਨੰਬਰ ਚੱਕੋ, ਮੇਰੀ ਫੇਸਬੁੱਕ ਪ੍ਰੋਫਾਈਲ ਤੇ ਸਭ ਕੁਝ ਪਿਆ ਆ, ਠੀਕ ਹੈ। ਐਵੇਂ ਕਾਂਗਰਸੀਆ ਕਹੀ ਜਾਣਾ, ਜਿਹੜੇ ਜਿਹਨੇ ਜਿਹਨੇ ਅਕਾਲੀਆਂ ਤੇ ਸਵਾਲ ਖੜੇ ਕਰਤੇ ਉਹਨੂੰ ਕਦੇ ਕਾਂਗਰਸੀਆ ਕਹਿ ਦੇਣਾ, ਕਦੇ ਉਹਨੂੰ ਝਾੜੂ ਵਾਲਾ ਕਹਿ ਦੇਣਾ, ਇਹ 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 ਕੋਈ ਤਰਕ ਆ?
ਨਹੀਂ ਨਹੀਂ ਲੋੜ ਨਹੀਂ, ਨਹੀਂ। ਤੇ ਹੋਰ ਬਹੁਤ ਹੋਰ ਮੇਰੇ ਵੀ ਮੇਰੀ ਗੱਲ ਸੁਣੋ ਵੀਰੇ, ਜਦੋਂ ਹਮੇਸ਼ਾ ਕੱਲ ਤੁਸੀਂ ਹੁਣ ਚੱਕ ਕੇ ਅੱਜ ਅ, ਮੈਂ ਕਹਿੰਦਾ ਵੀ ਦੋ ਸੌ ਬੰਦੇ ਨੇ ਕ- ਕਿਹਾ ਹੋਊਗਾ ਬੀਜੇਪੀ ਬੀਜੇਪੀ ਇਹਦਾ ਇਹਨੂੰ ਆ- ਆ- ਆਪਣਾ ਕੀ ਹੈ ਜਥੇਦਾਰ ਨੂੰ ਹਰਪ੍ਰੀਤ ਸਿੰਘ ਨੂੰ।
ਸਿੱਧੂ, ਤੂੰ ਦੱਸ, ਤੂੰ ਅਕਾਲੀ ਦਲ ਹੈ ਕਿ ਬਾਦਲ ਦਲ ਆ?
ਤੇ ਹੁਣ ਹੁਣ ਜਦੋਂ ਹੁਣ ਜਦੋਂ ਇਹ ਅਕਾਲੀ ਦਲ ਦੇ ਵਿੱਚ ਉਲਟ ਹੋ ਗਿਆ ਉਹ, ਹੁਣ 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 ਉਹ ਬੜਾ ਵਧੀਆ ਬਣ ਗਿਆ ਤੁਹਾਡੇ ਵਾਸਤੇ।
ਨਹੀਂ, ਕੌਣ ਉਲਟ ਹੋ ਗਿਆ ਅਕਾਲੀ ਦਲ ਦੇ?
ਆਪਣਾ ਕੀ ਹੈ ਜਥੇਦਾਰ ਆਪਣਾ ਹਰਪ੍ਰੀਤ ਸਿੰਘ।
ਨਹੀਂ, ਅਕਾਲੀ ਦਲ ਦੇ ਬਾਦਲਾਂ ਦੇ ਉਲਟ ਹੋਇਆ ਉਹ, ਬਾਦਲਾਂ ਦੇ ਆਪ ਮਾਫੀ ਮੰਗਣ ਗਏ ਨੇ ਬਾਦਲ ਉੱਥੇ।
ਭਾ- ਭਾਈ ਜੀ, ਉਹ ਭਰਾਵਾ, ਅਕਾਲੀ ਦਲ ਦੀ ਉਲਟ ਸੀਗਾ ਉਹ ਕਹਿੰਦੇ।
ਕੋਈ ਕੋਈ ਬਾਦਲਾਂ ਨੂੰ ਸੰਗਲ ਪਾ ਕੇ ਮੇਰਾ ਵੀਰ ਲੈ ਕੇ ਆਇਆ ਘਰੋਂ ਵੀ ਮਾਫੀ ਮੰਗ ਲਓ?
ਹਾਂਜੀ,
ਬਾਦਲਾਂ ਨੂੰ ਕਿਸੇ ਨੇ ਸੰਗਲ ਪਾਇਆ ਸੀਗਾ ਵੀ ਮਾਫੀ ਮੰਗ ਲਓ, ਆਜੋ, ਆਪ ਹੀ ਗਏ ਨੇ।
ਆਪੇ ਕਿਉਂ ਗਏ ਆ? ਮੇਰੀ ਗੱਲ ਸੁਣੋ, ਜਿਹੜੇ ਜਿ- ਜਿਹੜਾ ਜਿਹੜਾ ਆਪਾਂ ਜਿਹੜੇ ਦੂਜੇ ਸਾਰੇ ਅਹ, ਇਹਨਾਂ ਦੇ ਲਿਖਤੀ ਰੂਪ 'ਚ ਦੇ ਕੇ ਆਏ ਆ ਉੱਥੇ ਜਾ ਕੇ।
ਤਾਂ ਫਿਰ ਉਹ ਵੀ ਇਹਨਾਂ ਦੀ ਭਾਈ- ਪੁਰਾਣੇ ਭਾਈਵਾਲ ਨੇ।
ਅ, ਭਾਈਵਾਲ ਹੈ, ਫਿਰ ਉਹ ਵੀ ਉਹ ਵੀ ਦੂਜੇ ਪਾਸੇ ਰਲ ਗਏ ਨਾ ਹੁਣ ਉਹ ਜਿਹੜੇ ਉਹਨਾਂ ਨੇ।
ਆ, ਜਿਹੜੀ ਬੀਜੇਪੀ ਨੇ, ਯਾਰ ਤੁਸੀਂ ਬੀਜੇਪੀ ਦੇ ਨਾਲ ਰਲ ਕੇ ਸਰਕਾਰਾਂ ਬਣਾਉਂਦੇ ਰਹੇ ਹੋ।
ਤੇ ਬੀਜੇਪੀ ਨੇ ਰਲ ਕੇ ਸਰਕਾਰਾਂ ਨੇ ਮੁੜ ਕੇ ਕੀ ਨੁਕਸਾਨ ਕੀਤਾ ਬੀਜੇਪੀ ਨੇ ਤੁਹਾਡਾ?
ਨਹੀਂ ਨਹੀਂ, ਕੀ ਨੁਕਸਾਨ? ਨਹੀਂ, ਨੁਕਸਾਨ ਕੀ, ਨੁਕਸਾਨ ਕਿਉਂ ਨਹੀਂ ਕੀਤਾ ਤੁਸੀਂ?
ਦੱਸੋ ਮੈਂ- ਮੈਨੂੰ ਇਹ ਦੱਸੋ ਵੀ ਜਿੰਨੀ ਜਿੰਨੀ ਦੇਰ ਜਿੰਨੀ ਜਿੰਨੀ ਦੇਰ ਅਕਾਲੀ ਦਲ ਦੇ ਨਾਲ ਰਹੀ ਹੈ ਹਨਾ, ਉਦੋਂ ਬਾਅਦ ਤੁਹਾਡਾ ਕੀ ਨੁਕਸਾਨ ਕੀ ਹੋਇਆ? ਦੱਸੋ ਮੈਨੂੰ, ਤੁਹਾਨੂੰ ਨੁਕਸਾਨ ਹੋਇਆ ਤਾਂ।
ਨੁਕਸਾਨ ਪੰਜਾਬ ਦੇ ਜਿਹੜੀ ਬੀਜੇਪੀ ਆ, ਜਿਹੜੀ ਆਰਐਸਐਸ ਆ, ਸਿੱਖ ਸਿਧਾਂਤ ਦੀ ਨੰਬਰ ਇੱਕ ਦੁਸ਼ਮਣ ਉਹ ਜਮਾਤ ਆ।
ਵੀਰੇ, ਅੱਜ ਉਹਦੇ ਵਿੱਚ ਕੁਛ ਪਾਰਟ ਹੈਗਾ ਹੈ, ਜਿਹੜਾ ਜਿਹੜਾ ਕੁਛ ਪਾਰਟ ਹੈਗਾ ਹੈ, ਮੈਂ ਵੀ ਮੰਨਦਾ ਕੁਛ ਪਾਰਟ ਹੈਗਾ ਹੈ, ਜਿਹੜਾ ਕਿ ਸਿੱਖਾਂ ਦੇ ਵਿਰੁੱਧ ਹੈ, ਸਿੱਖਾਂ ਦੇ ਵਿਰੁੱਧ ਹੈ, ਮੈਂ ਮੰਨਦਾ ਹੈ।
ਹਾਂਜੀ, ਜੇ ਜਿਹੜੀ ਆਰਐਸਐਸ, ਮੈਂ ਬੀਜੇਪੀ ਦੀ ਨਹੀਂ, ਮੈਂ ਆਰਐਸਐਸ ਦੀ ਜਿਹੜੀ ਆਈਡੀਓਲੋਜੀ ਆ ਨਾ ਬਾਈ ਜੀ, ਉਹ ਮੁੱਢ ਕਦੀਮ ਤੋਂ ਸਿੱਖ ਸਿਧਾਂਤ ਦੇ ਖਿਲਾਫ ਆ, ਮੁੱਢ ਕਦੀਮ ਤੋਂ।
ਪਰ ਜੇ ਤੁਸੀਂ ਕਹੋ ਨਾ ਵੀਰੇ, ਮੈਂ
ਆਰਐਸਐਸ ਤਾਂ ਚਲੋ ਉੱਨੀ ਸੌ ਵੀਹ ਪੱਚੀ ਚ ਬਣੀ ਆ, ਉਹ ਤੋਂ ਪਹਿਲਾਂ ਜਿੰਨੇ ਹਿੰਦੂਤਵੀ ਤਾਕਤਾਂ ਸੀਗੀਆਂ, ਠੀਕ ਆ, ਇਹ ਸਾਰੀਆਂ ਬਾਬੇ ਨਾਨਕ ਤੋਂ ਲੈ ਕੇ ਤੇ ਉਦੋਂ ਤੋਂ ਸ਼ੁਰੂ ਹੋਇਆ ਹੋਇਆ ਕੰਮ ਸਿੱਖਾਂ ਦੇ ਖਿਲਾਫ। ਹੁਣ ਜੇ ਚਲੋ ਬੀਜੇਪੀ ਨੇ ਕੋਈ ਮਾੜਾ ਨਹੀਂ ਕੀਤਾ ਤਾਂ ਫੇਰ ਅਗਰ ਇਹ ਬੀਜੇਪੀ ਦੇ ਹੱਥ ਠੋਕੇ ਬਣ ਗਏ, ਬਾਦਲਾਂ ਦੇ ਸਾਥੀ ਨੇ ਇਹ, ਤੇ ਫੇਰ ਹੁਣ ਦੋਸ਼ ਕਿਹਨੂੰ ਦਿੱਤਾ ਜਾਵੇ ਇਹਦੇ ਵਿੱਚ? ਇਹ ਜਿੰਨੀ ਇਹ ਬੀਬੀ ਜਗੀਰ ਕੌਰ ਇਹੀ ਮੰਤਰੀ ਬਾਦਲ ਸਾਹਿਬ ਦੇ ਵੇਲੇ ਮੰਤਰੀ ਰਹੀ ਹੈ, ਇਹ ਬੀਬੀ ਜਗੀਰ ਕੌਰ ਦੀ ਕੁੜੀ ਦੀ ਡੈਥ ਹੁੰਦੀ ਹੈ ਤੇ ਪੋਸਟਮਾਰਟਮ ਤੋਂ ਬਿਨਾਂ ਉਹ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ, thanks to Badal ਸਾਹਿਬ, ਆਪ ਹਾਜ਼ਰ ਸੀਗੇ ਉੱਥੇ ਫਗਵਾੜੇ ਕੋਲ ਸਾਲ ਦੋ ਹਜ਼ਾਰ।
ਆ ਯਾਰ ਮੇਰੀ ਗੱਲ ਸੁਣੋ, ਉਹ ਮੇਰੀ ਉਹ ਜਦੋਂ ਉਹ
ਹੁਣ ਉਹੀ ਬੀਬੀ ਜਗੀਰ ਕੌਰ ਅੱਜ ਤੁਹਾਡੀ ਦੁਸ਼ਮਣ ਹੋ ਗਈ ਹੈ।
ਨਹੀਂ ਅ- ਨਹੀਂ, ਜਦੋਂ ਜਿਹੜੀ ਦੁਸ਼ਮਣ ਕੋਈ ਜਿਹੜੇ ਜਿਹੜੇ ਵਿੱਚ ਵਿਚਾਰ ਵਿਚਾਰਾਂ ਕਰਕੇ ਦੁ- ਹੋਈ ਦੁਸ਼ਮਣ ਹੋਈ ਹੈ, ਜੋ ਵਿਚਾਰਾਂ ਕਰਕੇ ਕੋਈ ਵੈਸੇ ਤਾਂ ਦੁਸ਼ਮਣ ਕਹਿੰਦੇ ਕੋਈ ਦੁਸ਼ਮਣ
ਵਿਚਾਰਾਂ ਕਰਕੇ ਕਦੇ ਦੁਸ਼ਮਣ ਹੋ ਕੀ ਵਿਚਾਰਧਾਰਾ ਹੈ ਕਿ ਬੀਬੀ ਜਗੀਰ ਕੌਰ ਦੀ, ਪਤਾ ਤਾਂ ਲੱਗੇ ਵੀ ਜਿਹਦੇ ਕਰਕੇ ਤੁਹਾਡਾ ਹੁਣ ਗੱਲ ਹੈ ਵੀ ਪਾਵਰ ਤੁਹਾਡੇ ਕੋਲ ਨਹੀਂ ਰਹੀ ਤੇ ਛਿੱਤਰੋ ਛਿੱਤਰੀ ਹੋ ਰਿਹਾ ਕੰਮ।
ਨਹੀਂ ਨਹੀਂ ਛਿੱਤਰੋ ਛਿੱਤਰੀ ਨਹੀਂ, ਹੁਣ ਉਹਨਾਂ ਨੂੰ ਉਹਨਾਂ ਨੂੰ ਐਕਸਟਰਾ ਜਿਹੜੀ ਹੁਣ ਜਿਹੜੀ ਮੈਰਿਜ ਪਾਵਰ ਚਾਹੀਦੀ ਆ, ਉਹ ਉਹ ਨਹੀਂ ਮਿਲੀ ਉਹਨਾਂ ਨੂੰ ਉਹਨਾਂ ਨੂੰ ਉਹ ਜਿਸ ਕਾਰਨ ਕਰਕੇ ਕਰਕੇ ਹੋਏ ਵੇ ਉਹ।
ਨਹੀਂ, ਪਾਵਰ ਤੁਹਾਡੇ ਕੋਲ ਹੈ ਹੀ ਨਹੀਂ ਨਾ ਪਾਵਰ, ਇਹੀ ਤਾਂ ਗੱਲ ਹੈ। ਜੇ ਪਾਵਰ ਹੁੰਦੀ ਫਿਰ ਸਭ ਨੇ ਬੈਠੇ ਰਹਿਣਾ ਸੀ।
ਵੀਰੇ ਪਾਵਰ ਇਹ ਪਾ- ਉਹ ਵੀਰੇ ਸਾਰਾ ਕੁਝ ਪਾਵਰ ਸਭ ਕੁਝ ਹੀ ਹੋਣਾ ਹੋਣਾ ਤੂੰ ਤੁਸੀਂ ਮੈਂ ਤਾਂ ਮੈਂ ਤਾਂ ਤੁਹਾਨੂੰ ਪਤਾ ਨੀ ਕੀ ਹੈ, ਤੁਸੀਂ ਆ ਜਾਓ, ਤੁਹਾਨੂੰ ਮੈਂ ਤਾਂ ਤੁਹਾਨੂੰ ਪਤਾ ਕੀ ਮੈਂ ਖੜਨਾ ਸੀ ਦੋ ਮਿੰਟ ਇੱਥੇ ਮੈਂ।
ਨਹੀਂ, ਉੱਥੇ ਮੈਂ ਦੇਖੋ ਉੱਥੇ ਉੱਥੇ ਨਹੀਂ ਆਉਣਾ। ਉਹ ਅੰਕਲ ਦੀ ਮੇਰੇ ਕੋਲ ਕਲਿੱਪ ਪਏ ਨੇ, ਮੈਂ ਚਲਾ ਕੇ ਉਹ ਜਵਾਬ ਦੇ ਦੇਣਾ ਵੀ ਅੰਕਲ ਜਿਹੜਾ ਅੰਕਲ ਤੋਂ ਉਹ ਜਾਣਕਾਰੀ ਹੈਗੀ ਹੈ, ਮੈਂ ਮੰਨਦਾ ਆ। ਪਰ ਇੱਥੇ ਆ ਮੇਰਾ ਖਿਆਲ ਗਿੱਲ ਸਾਹਿਬ ਵੀ ਬੈਠੇ ਨੇ, ਇਹਨਾਂ ਨੇ ਸ਼ਾਇਦ ਟਿੱਪਣੀ ਕੀਤੀ ਸੀ ਪਿਛਲੇ ਹਫਤੇ ਜਾਂ ਦੋ ਹਫਤੇ ਪਹਿਲਾਂ ਵੀ।
ਉਹ ਭਰਾਵਾ ਇਹ- ਇਹ- ਇਹਨਾਂ ਕੋਲ ਤਾਂ ਰਾਤ ਰਾਤ ਮੇਰੀ ਗੱਲਬਾਤ ਹੋਈ ਸੀ ਇਹਦੇ ਤੇ ਬੰਦਾ ਸਿੰਘ ਨਾਲ।
ਨਹੀਂ, ਮੇਰੀ ਗੱਲ ਤਾਂ ਸੁਣ ਲਓ ਮਹਾਰਾਜ, ਮੇਰੀ ਗੱਲ ਤਾਂ ਸੁਣ ਲਓ, ਆਪਾਂ ਦੋਵੇਂ
ਇਹਨਾਂ ਪਤਾ ਮੈਂ
ਹਾਂਜੀ
ਗੱਲ ਕਰ ਰਹੇ ਹਾਂ।
ਇਹਨਾਂ ਕੋਲ ਜਵਾਬ ਇਹ- ਇਹਨਾਂ ਕੋਲ ਆਪ ਤੋਂ ਸਵਾਲ ਦਾ ਜਵਾਬ ਇਹਨੂੰ ਪਤਾ ਹੀ ਨਹੀਂ ਵੀ ਕਿਹੜਾ ਸਵਾਲ ਕਦੋਂ ਕਰਨਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਮੈਂ ਤੁਸੀਂ ਤੁਸੀਂ ਮੈਂ ਤੁਹਾਨੂੰ ਇੱਕ
ਇਹਨੂੰ ਆਮ ਨਹੀਂ ਪਤਾ, ਇਹਨਾਂ ਨਾਲ
ਨਹੀਂ,
ਸਵਾਲ ਕਿਹਾ, ਪੁੱਛ ਕੇ ਮੈਨੂੰ ਜਵਾਬ ਦੇ ਦਿਓ।
ਗੱਲ ਕਰਨ ਦੀ ਲੋੜ ਨਹੀਂ ਮੈਨੂੰ।
ਪਰ ਜਿਹੜੀ ਗਿੱਲ ਸਾਹਿਬ ਨੇ ਤੁਹਾਡੇ ਅੰਕਲ ਬਾਰੇ ਟਿੱਪਣੀ ਕੀਤੀ ਸੀ ਵੀ ਅੰਕਲ ਕੋਲ ਜਾਣਕਾਰੀ ਹੈਗੀ ਆ, ਪਰ ਉਹ ਆਪਣੀ ਜਾਣਕਾਰੀ ਦਾ ਗਲਤ ਇਸਤੇਮਾਲ ਕਰ ਰਿਹਾ ਬਾਦਲਾਂ ਨੂੰ ਡਿਫੈਂਡ ਕਰਕੇ, ਔਰ ਮੈਂ ਇਸ ਸਟੇਟਮੈਂਟ ਦੇ ਨਾਲ ਸੌ ਪਰਸੈਂਟ ਸਹਿਮਤ ਹਾਂ।
ਚਲੋ ਮਤਲਬ ਤੁਸੀਂ ਜਿ- ਜਿ- ਜਿਹੜਾ ਜਿਹੜਾ ਵੀ ਬਾਦਲਾਂ ਦੇ ਕੋਲ ਆਪਣਾ ਜਿਹੜਾ ਬਾਦਲਾਂ ਨਾਲ ਕੇ ਉਹ ਤੁਹਾਡਾ ਦੁਸ਼ਮਣ ਹੋ ਗਿਆ, ਜਿਹੜਾ ਬਾਦਲਾਂ ਨੂੰ ਗਾਲਾਂ ਕੱਢਦਾ ਉਹ ਤੁਹਾਡਾ ਮਿੱਤਰ ਹੋ ਗਿਆ।
ਸਿੱਧੂ ਸਾਹਿਬ, ਸਿੱਧੂ
ਨਾ, ਗਾਲਾਂ ਨਹੀਂ ਹੋ ਗਿਆ, ਮੈਂ ਹੁਣ ਕੋਈ ਬਾਦਲਾਂ ਨੂੰ ਗਾਲਾਂ ਥੋੜ੍ਹਾ ਕੱਢ ਰਿਹਾ ਇੱਥੇ।
ਠੀਕ ਹੈ, ਪਤਾ ਹੀ ਹੈ, ਪਤਾ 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 ਹੈ।
ਮੈਂ ਤਾਂ ਦੱਸ
ਆ ਆ ਤੁਸੀਂ ਤੁਸੀਂ ਇਹਨੂੰ ਤੁਸੀਂ ਤੁਸੀਂ ਆ ਆ- ਆਪਣਾ ਇਹਨੂੰ ਅੰਮ੍ਰਿਤਪਾਲ ਰੇਹੜੀ ਵਾਲੇ ਨੂੰ ਤੁਸੀਂ ਮ- ਮਸ਼ਹੂਰ ਕਰਨੀ ਜਾਂਦੇ ਸੀ, ਹੁਣ ਉਹ ਕੀ ਕੀ ਉਹਦੀ ਦੇਣ ਹੈ?
ਮੈਂ ਤਾਂ ਉਹਦੇ ਖਿਲਾਫ ਪੋਸਟਾਂ ਪਾਈਆਂ ਨੇ ਵੀ ਜਦੋਂ ਮੈਨੂੰ ਲੱਗਿਆ ਉਦੋਂ ਗਲਤ ਸੀਗਾ। ਜਦਾਂ ਉਹ ਜੇਲ੍ਹ ਗਿਆ, ਮੈਂ ਨਹੀਂ ਉਹਦੇ ਖਿਲਾਫ ਪੋਸਟ ਪਾਈ ਕੋਈ ਵੀ। ਸੁਖਬੀਰ ਬਾਦਲ ਦੀ ਕੀ ਦੇਣ ਆ, ਚਲੋ ਮੈਨੂੰ ਇਹ ਦੱਸੋ।
ਹਾਂ, ਜੇ- ਜੇਲ੍ਹ ਜੇਲ੍ਹ ਆ ਤੇ ਨਹੀਂ ਜੇ- ਨਹੀਂ, ਕਿਉਂ ਕੀ ਸੁਖਬੀਰ ਬਾਦਲ ਦੀ ਦੇਣ ਕੀ ਨਹੀਂ ਦੱਸ ਕੀ ਕੀ ਨਹੀਂ ਕੀਤਾ ਉਹਨੇ ਸੁਖਬੀਰ ਬਾਦਲ ਨੇ
ਸਿੱਧੂ ਸਿੱਧੂ ਪਹਿਲਾਂ ਪਿਆਰ ਸਿੱਧੂ ਸਿੱਧੂ
ਨਹੀਂ, ਸੁਖਬੀਰ ਬਾਦਲ ਦੀ ਨਹੀਂ, ਸੁਖਬੀਰ ਬਾਦਲ ਵੱਡੇ ਬਾਦਲ ਨੇ ਆਪਣੇ ਸਾਰਾ ਉਹ ਨਹੀਂ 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 ਸੁਖ ਪੰਜਾਬ ਦੀ ਖਾਤਰ ਤਾਂ ਉਹਨੇ ਜੋ ਕੀਤਾ ਕੀਤਾ।
ਪੰਜਾਬ ਦੀ ਖਾਤਰ? ਪੰਜਾਬ ਯਾਰ ਪੰਜਾਬ ਦੀ ਖਾਤਰ ਯਾਰ।
ਤੁਸੀਂ ਕਹਿੰਦੇ ਹੋ ਵੀ ਆ ਜਦੋਂ ਡਿਪਟੀ ਸੀਐਮ ਬਣਿਆ ਦੋ ਹਜ਼ਾਰ ਨੌ ਚ, ਵੱਡੇ ਬਾਦਲ ਨੇ ਆਪਣਾ ਪਰਿਵਾਰ ਦਾ ਕੋਈ ਰਿਸ਼ਤੇਦਾਰ ਦਾ ਜੀ ਛੱਡਿਆ ਜਿਹਨੂੰ ਲਿਆ ਕੇ ਮੰਤਰੀ ਨਹੀਂ ਬਣਾਇਆ ਪਾਰਟੀ ਦੇ ਵਿੱਚ? ਹਰਸਿਮਰਤ ਕੌਰ ਬਾਦਲ ਦੀ ਕੀ ਇੱਛਾ?
ਤੇ ਹੁਣ ਦਾ ਤੁਹਾਡਾ ਆ ਆ ਤੁਹਾਡਾ ਅ- ਅਮ- ਅੰਮ੍ਰਿਤਪਾਲ ਰੇਹੜੀ ਵਾਲਾ ਆ ਆ ਤਿੰਨ ਤਿੰਨ ਮੈਂਬਰ ਤਿੰਨੋਂ ਮੈਂਬਰ ਕਰਦੇ ਆ ਇਹਦੇ ਵਿੱਚ ਆਪ ਪ੍ਰਧਾਨ ਉਹਦਾ ਇੰਚਾਰਜ।
ਹਰਸਿਮਰਤ ਕੌਰ, ਸਿੱਧੂ ਸਾਹਿਬ ਸੁਣੋ ਮਾੜਾ ਜਿਹਾ ਸੁਣੋ, ਹਰਸਿਮਰਤ ਕੌਰ ਬਾਦਲ, ਸੁਣੋ ਸੁਣੋ ਸੁਣੋ, ਰੇਹੜੀ ਵਾਲਾ ਜੋ ਮਰਜ਼ੀ ਹੋਵੇ, ਰੇਹੜੀ ਵਾਲੇ ਨੇ ਤੁਹਾਡੀਆਂ ਪੂਛਾਂ ਚਕਾਤੀਆਂ ਆਪਣੇ ਵਿਧਾਨ ਲੋਕ ਸਭਾ ਹਲਕੇ 'ਚ, ਜ਼ਮਾਨਤ ਜ਼ਬਤ ਹੋਈ ਆ ਉਹਦੀ।
ਉਹ ਉਹ- ਉਹ ਭਰਾਵਾ, ਉਹ ਗੱਲ ਗੱਲ ਤੋਂ ਉਹ ਤੁਸੀਂ ਨਾ ਮੈਂ ਦੱਸਦਾ ਤੁਹਾਨੂੰ ਹਨਾ, ਤੁਸੀਂ ਜਿਹੜਾ ਜਾਲੀ ਜਾਲੀ ਬਿਆਨਬਾਜ਼ੀ ਕਰੀ ਜਾਂਦੇ ਸੀਗੇ ਜਿਹੜੀ ਵੀ, ਉਹ ਤੁਸੀਂ ਨਾ ਉਹਨੂੰ ਹਰਾਇਆ ਹੈ।
ਹਾਂਜੀ, ਹੂੰ ਕਿਹਨੂੰ ਹਰਾਇਆ?
ਉਹਨੂੰ ਜਿਤਾਇਆ ਨਹੀਂ ਗਾ, ਨਹੀਂ ਉਹਨੂੰ ਸਾ- ਸਾਡੇ ਅਕਾਲੀ ਦਲ ਦੇ ਬੰਦੇ ਬੰਦੇ ਨੂੰ ਹਰਾਇਆ ਤੁਸੀਂ, ਜਿਤਾਇਆ ਨਹੀਂ।
ਉਹ ਢੱਠੇ ਖੂਹ 'ਚ ਜਾਵੇ ਯਾਰ। ਮੈਂ ਤੁਸੀਂ ਤੁਸੀਂ ਅੰਮ੍ਰਿਤਪਾਲ ਦਾ ਪੁੱਛਿਆ ਵੀ ਉਹਦੀ ਕੀ ਦੇਣ ਆ, ਠੀਕ ਹੈ, ਉਹ ਤਾਂ
ਨਹੀਂ ਨਹੀਂ ਅਸੀਂ ਕੀ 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 ਦੇਣਾ? ਇੱਕ ਜਨਾਨੀ ਕੁ- ਕੁੜੀ ਪਿੱਛੇ ਤਾਂ ਉਹ ਆਪਣੇ ਅੰਦਰ ਗਿਆ ਵਾ, ਹੁਣ ਕੱਲ ਕੀ ਦੇਣਾ ਉਹਨੂੰ?
ਤਾਂ ਉਹਨੇ ਸਜ਼ਾ ਭੁਗਤ ਲਈ ਜਿਹੜੀ ਉਹਦੀ ਜਿਹੜੀ ਉਹਦੀ ਜਨਾਨੀ ਪਿੱਛੇ ਆਪਣੇ ਐਨ ਐਸ ਏ ਲੱਗਦੀ ਹੁੰਦੀ ਹੈ।
ਉਹ ਯਾਰ ਇਹ ਗਲਤ ਹੈ।
ਹੈ ਤੁਸੀਂ ਤੁਸੀਂ ਕਦੇ ਸਟੈਂਡ ਲਿਆ ਵੀ ਗਲਤ ਲੱਗੀ ਐ ਐਨਐਸਏ ਉਹਦੇ ਤੇ?
ਮੈਂ- ਇਹ ਅਸੀਂ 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 ਇਹ ਤਾਂ ਅਸੀਂ ਅਸੀਂ ਵੀ ਮੇਰੀ ਗੱਲ ਅਸੀਂ ਗ- ਗਲਤ ਕਿਉਂ ਕਿਉਂ ਨਹੀਂ ਕਿਹਾਗਾ?
ਹੂੰ
ਹਰ ਇੱਕ ਬੰਦੇ ਨੇ ਕਿਹਾ। ਮੇਰੀ ਗੱਲ ਸੁਣੋ, ਸਾ- ਸਾਡੇ ਜਾਂ ਪ- ਪ੍ਰਮ- ਪ੍ਰਮੁੱਖ ਬੰਦਾ ਜਿਹੜਾ ਜਿਹੜਾ ਆਪਣਾ ਕਿ ਤੁਸੀਂ ਮਜੀਠੀਆ ਸਾਹਿਬ ਕਹਿੰਦੇ ਆ, ਮਜੀਠੀਆ ਸਾਹਿਬ ਨੇ ਕਿੰਨੇ ਵਾਰੀ ਇਹ ਕਿਹਾ ਇਸ ਗੱਲ ਦੇ ਕਿ ਬਹੁਤ ਮਾੜੀ ਗੱਲ ਹੋਈ ਹੈ।
ਹੂੰ ਤੇ ਫਿਰ ਜੇ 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 ਉਹਨੇ ਕੋਈ ਜਨ
ਹੈਂ, ਹੁਣ ਅਸੀਂ ਘ- ਘਰ ਜਾ ਕੇ ਐਕਟਿਵ ਕਰਕੇ ਵੀ ਜਿਹੜੀ ਮਾੜੀ ਕਹਿੰਦੇ ਪਏ ਆ, ਜਿਵੇਂ ਤੁਸੀਂ ਕਹਿੰਦੇ ਪਏ ਹੋ।
ਜੇ ਉਹਨੇ ਕੋਈ ਗਲਤੀ ਕੀਤੀ, ਦੇਖੋ ਗਲਤੀ ਨਾਲੋਂ ਵੱਡੀ ਉਹਨੂੰ ਸਜ਼ਾ ਮਿਲ ਗਈ ਆ। ਵੋਟਾਂ ਦੇ ਵਿੱਚ ਖੜਨਾ ਹਰੇਕ ਬੰਦੇ ਦਾ ਅਧਿਕਾਰ ਆ ਤੇ ਉਹ
ਨਹੀਂ ਤਾਂ ਹਾਂ ਤਾਂ ਹੀ ਨਹੀਂ ਕਹਿੰਦੇ। ਹਾਂ, ਅਸੀਂ ਤਾਂ ਕਹਿੰਦੇ ਆ ਵੀ ਸਾਡਾ ਉਹ ਬ-
ਨਹੀਂ ਨਹੀਂ ਚਲੋ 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 ਸਿੱਧੂ ਸਾਹਿਬ, ਉੱਥੇ ਤਾਂ ਤੁਹਾਨੂੰ ਹਰਾਤਾ ਇਹਨੇ ਅੰਮ੍ਰਿਤਪਾਲ ਨੇ, ਠੀਕ ਆ। ਬਾਕੀ ਦੀ ਇੱਕ ਇੱਕ ਸੀਟ ਤੁਸੀਂ ਜਿੱਤੀ ਆ ਹਰਸਿਮਰਤ ਕੌਰ ਬਾਦਲ ਵਾਲੀ, ਇੱਕ ਸੀਟ ਤੁਸੀਂ ਹਾਰੀ ਆ ਇਹਦੇ ਕਰਕੇ, ਅੰਮ੍ਰਿਤਪਾਲ ਕਰਕੇ। ਬਚੀਆਂ ਗਿਆਰਾਂ ਸੀਟਾਂ, ਉਹ ਗਿਆਰਾਂ ਸੀਟਾਂ ਕਾਹਦੇ ਕਰਕੇ ਹਾਰ ਗਏ?
ਵੀਰੇ ਜਿਹੜੀ ਨਾ ਤੁਹਾਨੂੰ ਤੁਹਾਨੂੰ ਵੀ ਪਤਾ ਹੈ ਵੀ ਕੀ ਪ੍ਰਚਾਰ ਹੋਇਆ ਅਕਾਲੀ ਦਲ ਦੇ ਵਿਰੁੱਧ ਬਾਰਾਂ ਹਾਂ ਚੌਦਾਂ ਤੋਂ ਲਾ ਕੇ ਜਦੋਂ ਜਦੋਂ ਦਾ ਜ- ਜਦੋਂ ਦਾ ਆਇਆ ਜਦੋਂ ਦਾ ਹੈ ਨਾ ਆਪਣਾ ਕੀ ਆ, ਆਪ ਆਈ ਆ, ਇਹ ਸਾਰਾ ਕੁਝ ਆਪ ਦੇ ਰਾਹੀਂ ਹੋਇਆ, ਜੋ ਜੋ ਬੇਅਦਬੀਆਂ ਕਰਾਈਆਂ ਗਈਆਂ।
ਨਹੀਂ ਨਹੀਂ ਮੈਨੂੰ ਸਾਰਾ ਕੁਝ ਪਤਾ ਹੈ। ਤੁਸੀਂ ਦੇਖੋ, ਖਡੂਰ ਸਾਹਿਬ ਦਾ ਠੀਕਰਾ ਭੰਨਤਾ। ਤੁਸੀਂ ਮੇਰੀ ਗੱਲ ਤਾਂ ਦੇਖੋ ਤੁਹਾਨੂੰ।
ਮੇਰੀ ਗੱਲ ਸੁਣੋ, ਇੱਕ ਪਰਿਵਾਰ ਦਾ ਘਰ ਵਧੀਆ ਚੱਲਦਾ ਹੋਵੇ ਨਾ, ਮੈਂ ਪਹਿਲਾਂ ਇੱਕ
ਨਹੀਂ ਨਹੀਂ ਜੇ ਸਿੱਧੂ ਸਾਹਿਬ ਤੁਸੀਂ ਦੇਖੋ, ਮੈਂ ਸਵਾਲ ਕੋਈ ਹੋਰ ਕਰ ਰਿਹਾ ਹਾਂ। ਸਵਾਲ ਤੁਸੀਂ ਕਿਹਾ ਵੀ ਅੰਮ੍ਰਿਤਪਾਲ ਨੇ ਸਾਡਾ ਬੰਦਾ ਹਰਾਤਾ ਵਲਟੋਹਾ, ਚਲੋ ਬਿਲਕੁਲ ਉਹਨੇ ਹਰਾਤਾ।
ਨਹੀਂ ਨਹੀਂ ਵਲਟੋਹਾ ਮੇਰੀ ਮਤਲਬ ਮੈਨੂੰ ਇਹ ਦੱਸੋ ਇੱਕ ਮਿੰਟ, ਵਲਟੋਹਾ ਸਾਹਿਬ ਤੁਸੀਂ ਜੇ ਝੂਠ ਮਾਰੋ ਤਾਂ ਗੱਲ ਉਹ ਤੁਹਾਨੂੰ ਆਪ ਆਪ ਤੁਹਾਡੀ ਆਤਮਾ ਜਾਣਦੀ ਹੈ।
ਤੁਸੀਂ
ਵਲਟੋਹਾ ਸਾਹਿਬ ਕਿੰਨੇ ਵਾਰੀ ਜਾ ਕੇ ਆਏ ਆ ਉਹਨਾਂ ਘਰੇ ਵੀ ਤੁਸੀਂ ਖੜਨਾ ਤਾਂ ਮੈਂ ਨਹੀਂ ਖੜਨਾ ਬਾਈ?
ਨਹੀਂ ਨਹੀਂ ਨਾ ਖੜਦੇ,
ਹਾਂ ਕਿਹਾ ਕਿਹਾ ਉਹਨੂੰ ਘਰੇ ਜਾ ਕੇ ਕਿਹਾ ਉਹਦੀ ਉਹਦੀ ਜਿਹੜੀ ਤੁਸੀਂ ਜਿਹੜੀ ਨਹੀਂ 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 ਜਦੋਂ ਜਦੋਂ ਮੇਰੀ ਗੱਲ ਪਤਾ ਸਟੈਂਡ ਲੈ ਲਿਆ, ਜਦੋਂ ਮੇਰੀ ਗੱਲ ਸੁਣੋ, ਜਦੋਂ ਉਹ ਆ ਕੇ ਉਹ ਇੱਕ ਵਕੀਲ ਦੇ ਕਹਿਣ ਤੇ ਵਕੀਲ ਦੇ ਕਹਿਣ ਤੇ ਹੋ ਗਿਆ ਵੀ ਜਦੋਂ ਪਲਾਨਿੰਗ ਹੋ ਗਈ, ਜਦੋਂ ਆਪਣਾ ਕੀ ਹੈ ਪੰਜਾਬ ਦੀਆਂ ਐਂਟੀ ਐਂਟੀ ਗਰੁੱਪਾਂ ਨੇ ਵੀ ਖ- ਖੜਾ ਕਰਤਾ ਉਹਨੂੰ, ਤੇ ਉਹ ਉਹ- ਉਦੋਂ ਉਹ ਉਹ ਆਪਣੇ ਭਾਈ ਸਾਹਿਬ ਖੜੇ ਹੋ ਗਏ ਹੈ।
ਨਹੀਂ ਨਹੀਂ ਨਾ ਖੜਦੇ ਫੇਰ ਠੀਕ ਆ, ਫੇਰ ਪੇਪਰ ਵਾਪਸ ਲੈ ਲੈਂਦੇ ਆਪਣੇ। ਨਹੀਂ ਯਾਰ, ਖੜਾ ਕੋਈ ਵੀ ਹੋਤਾ ਹੈ, ਕਿਸੇ ਨੂੰ ਕਿਵੇਂ ਰੋਕ? ਤੁਸੀਂ ਮੇਰਾ ਸਵਾਲ ਤੁਹਾਨੂੰ ਇਹ ਆ ਸਿੱਧੂ ਸਾਹਿਬ, ਸੁਣ ਲਓ ਮਾੜੀ, ਤੁਸੀਂ ਦੇਖੋ, ਤੁਸੀਂ ਤੁਸੀਂ ਟੌਪਿਕ ਚੇਂਜ ਕਰ ਰਹੇ ਹੋ,
ਨਹੀਂ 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 ਉਹ ਅਸੀਂ ਨਹੀਂ ਰੋ- ਰੋਕਣ ਦਾ ਨਹੀਂ, ਮੈਂ ਰੋਕਣ ਦੀ ਨਹੀਂ ਗੱਲ। ਤੁਸੀਂ ਕਹਿੰਦੇ ਨਾ ਵੀ ਤੁਸੀਂ ਬਰਾਬਰ ਖੜਾ ਕੇ ਹੋਇਆ। ਨਹੀਂ ਨਹੀਂ, ਤੁਸੀਂ ਤੁਸੀਂ ਕਹਿੰਦੇ ਬਰਾਬਰ ਖੜਾ ਕੇ ਹੋਇਆ,
ਤੁਸੀਂ ਟੌਪਿਕ ਚੇਂਜ ਕਰ ਰਹੇ ਹੋ। ਤੁਸੀਂ ਤੁਸੀਂ ਕਿਹਾ ਵੀ ਜਿਹੜਾ ਸਾਡਾ ਵਲਟੋਹਾ ਆ ਇਸ ਕਰ
ਵਲਟੋਹਾ ਸਾਹਿਬ ਖੜਾ ਕੇ ਹੋਇਆ। ਮੈਂ ਤਾਂ ਵਲਟੋਹਾ ਦਾ ਜਵਾਬ ਦਿੱਤਾ ਵੀ ਵਲਟੋਹਾ ਉਹਦੇ ਕੋਲ ਘਰੇ ਜਾ ਕੇ ਤਿੰਨ ਵਾਰੀ ਤੁਹਾਡੀ ਬੀਬੀ ਕਰਮਜੀਤ ਕੌਰ ਨਾਲ ਵੀ ਗੱਲ ਹੋਈ ਹੈ, ਉਹਦੀ ਉਹਦੀ ਵਾਈਫ ਦੇ ਨਾਲ ਗੱਲ ਹੋਈ ਹੈ।
ਨਹੀਂ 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 ਫਿਰ ਘਰੇ ਜਾ ਕੇ ਕਾਹਦੇ ਵਾਸਤੇ ਗਿਆ ਵਲਟੋਹਾ ਸਾਹਿਬ ਘਰੇ ਵੀ ਮੈਂ ਬਹਿ ਜਾਣਾ?
ਹਾਂ, ਵੀ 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 ਜੇ ਤੁਸੀਂ ਨਹੀਂ ਜੇ ਜੇ ਤੁਸੀਂ ਖੜਨਾ ਤਾਂ ਮੈਂ ਮੈਂ ਨਹੀਂ ਖੜਦਾਗਾ।
ਅੱਛਾ,
ਹਾਂ, ਇਹ ਕਿਹਾ ਗਿਆ ਸੀਗਾ, ਇਹ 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 ਪਤਾ ਕਰ ਲਿਓ ਤੁਸੀਂ ਦੁਬਾਰੇ ਫੋਨ ਕਰ ਲਿਓ ਤੁਹਾਡੇ ਆਪਣਾ ਕੀ ਹੈ।
ਨਹੀਂ ਨਹੀਂ ਹਾਂ, ਫੇਰ ਉਹ ਤੇ ਉਹਨਾਂ ਨੇ ਕੀ ਜਵਾਬ ਦਿੱਤਾ ਫਿਰ ਘਰਦਿਆਂ ਨੇ?
ਉਹ ਕਹਿੰਦੇ ਨਹੀਂ, ਕਹਿੰਦੇ ਅਸੀਂ ਅਸੀਂ ਨਹੀਂ ਖੜਨਾ, ਤੁਸੀਂ ਖੜੋ, ਅਸੀਂ ਅਸੀਂ ਕੋਈ ਸਾਡਾ ਸਾ- ਅਸੀਂ ਕੋਈ ਕੋਈ ਚੋਣ ਨਹੀਂ ਲੜਨੀ, ਕੋਈ ਚੋਣ ਨਹੀਂ ਲੜਨੀ।
ਨਹੀਂ, ਉਹ ਉਹ ਫੈਸਲਾ ਅੰਮ੍ਰਿਤਪਾਲ ਦਾ ਉਹ ਫੈਸਲਾ ਆ। ਹੁਣ ਉਹ ਅੰਮ੍ਰਿਤਪਾਲ ਦਾ ਫੈਸਲਾ ਘਰ ਦੇ ਕੀ ਕਿਵੇਂ ਡਿਸਾਈਡ ਕਰ ਸਕਦੇ ਨੇ ਉਹਦੇ ਬਿਹਾਫ ਤੇ? ਜਾਂ ਤਾਂ ਉੱਥੇ ਡਿਬਰੂਗੜ੍ਹ ਡਿਬਰੂਗੜ੍ਹ ਮੁਲਾਕਾਤ ਕਰਕੇ ਆਉਂਦੇ ਆ ਆਪਣੇ ਵਲਟੋਹਾ ਸਾਹਿਬ।
ਤੇ ਫਿਰ ਫਿਰ ਖਾਲ- ਖਾਲਿਸਤਾਨ ਦਾ ਨਾ ਗੱਲ ਤਾਂ ਸੁਣ ਲਓ, ਫਿਰ ਗੱਲ ਤਾਂ ਸੁਣ ਲਓ ਫਿਰ, ਖਾਲ ਖਾਲਿਸਤਾਨ ਤੋਂ ਫਿਰ ਉਹਦੀ ਉਹਦੀ ਬੇਬੇ ਕਿਵੇਂ ਜਵਾਬ ਦਿੰਦੀ ਪਈ ਹੈ ਵੀ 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 ਖਾਲ ਵੀ ਖਾਲਿਸਤਾਨ ਸਾਡਾ ਮੁੱਦਾ ਨਹੀਂ ਹੁਣ।
ਯਾਰ ਦੇਖੋ, ਹੁਣ ਤੁਸੀਂ ਉਹਦੀ ਉਹਦੀ ਬੇਬੇ ਤੇ ਪਹੁੰਚ ਗਏ, ਉਹਦੀ ਘਰ ਦੇ ਤੇ ਪਹੁੰਚ ਗਏ। ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਸੀਟ ਇੱਕ ਸੀਟ ਤਾਂ ਤੁਸੀਂ ਹਾਰ ਗਏ।
ਆਹੋ, ਫਿਰ ਘਰ ਦੇ ਹੋਰ ਤੁਸੀਂ ਅਸੀਂ ਹੁਣ ਅਸੀਂ ਉਹ ਉਹ ਤਾਂ ਕਹਿੰਦੇ ਪਏ ਆ।
ਤੁਸੀਂ ਮੈਨੂੰ ਤੁਸੀਂ ਯਾਰ ਤੁਸੀਂ ਸਿੱਧੂ ਸਾਹਿਬ ਰੁਕਦੇ ਹੀ ਨਹੀਂ ਗੇ। ਹੁਣ ਤੁਸੀਂ ਉੱਥੇ ਤੁਸੀਂ ਮੈਨੂੰ ਸਵਾਹ ਬੋਲਣ ਦੋਗੇ? ਤੁਸੀਂ ਮੇਰੀ ਲਾਈਫ ਤੇ ਆਪਾਂ ਦੋਵੇਂ ਜਾਣੇ ਆ, ਮੇਰੀ ਨਹੀਂ।
ਨਹੀਂ, ਮੈਂ ਹਾਂ, ਮੈਂ ਤਾਂ ਕਹਿੰਦਾ ਬੋਲੋ।
ਮੈਂ ਇਹ ਕਹਿ ਰਿਹਾ, ਤੁਸੀਂ ਕਿਹਾ ਵੀ ਅੰਮ੍ਰਿਤਪਾਲ ਕਰਕੇ ਤੁਹਾਡੀ ਇਹ ਸੀਟ ਹਾਰ ਗਈ, ਖਡੂਰ ਸਾਹਿਬ ਸੀਟ ਇਹਦੇ ਕਰਕੇ ਹਾਰੇ ਹੋ ਤੁਸੀਂ, ਬਿਲਕੁਲ ਹਾਰੇ ਹੋ।
ਨਹੀਂ, ਹਾਰੇ ਨਹੀਂ ਇਹ ਮਤਲਬ ਪਤਾ ਕੀ ਹੈ, ਜਿੰਨਾ ਪੰਥ ਜਿੰਨੇ ਜਦੋਂ ਪੰਥ ਦੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਵੱਡੀ ਉਦੋਂ ਪੀੜਾ ਸੀ ਨਾ ਜਿਹੜੀ ਪੰਦਰਾਂ ਦੇ ਵਿੱਚ ਸਾਰੇ ਜਿੰਨੇ ਹੋ ਗਏ, ਮੈਂ ਹੁਣ ਨਾਂ ਕੀ ਲੈਣਾ, ਸਾਰੇ ਸਾਰਾ ਜਿੰਨਾ ਗਰੁੱਪ ਕਾਂਗਰਸੀ ਤੇ ਦੂਜੇ ਗਰੁੱਪ ਸਾਰੇ ਰਲ ਕੇ ਇਹਨਾਂ ਨੇ ਵੀ ਅਕਾਲੀ ਦਲ ਦੇ ਉਹ ਬੰਦੇ ਨੂੰ ਯੋਧੇ ਨੂੰ ਹਰਾਉਣਾ ਹੈ।
ਹੂੰ
ਉਹਦਾ ਯਾਰ ਮੈਨੂੰ ਦੱਸੋ, ਜਿਹੜਾ ਸੰਤਾਂ ਦੇ ਨਾਲ ਬੰਦਾ ਰਿਹਾ ਹੋਵੇ, ਹਾਂਜੀ, ਉਹ ਉਹ ਮਾੜਾ ਬੰਦਾ ਸੀਗਾ ਜਿਹਨੂੰ ਜਿਨ੍ਹਾਂ ਨੇ ਹਰਾਇਆ? ਪਤਾ ਇਹਨੂੰ ਪਤਾ ਸੀਗਾ ਵੀ ਇਹ ਜਿਹੜਾ ਸੰਤਾਂ ਦੇ ਨਾਲ ਬੰਦਾ ਰਿਹਾ ਵੀ ਇਹਨੂੰ ਅਸੀਂ ਹਰਾਉਣਾ ਹੈ ਬਸ।
ਨਹੀਂ, ਕੀ ਕਿਹੜਾ ਰਿਹਾ ਸੰਤ? ਮੈਨੂੰ ਮੈਨੂੰ ਸਮਝ ਨਹੀਂ ਲੱਗ ਰਹੀ ਕਿਹਦੀ ਗੱਲ ਕਰ ਰਹੇ ਹੋ ਤੁਸੀਂ।
ਆਪੂ ਜਦ ਕੌਣ ਖੜਾ ਸੀ ਨਾਲ ਉਹਦੇ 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 ਅੰਮ੍ਰਿਤਪਾਲ ਦੇ ਬਰਾਬਰ ਕੌਣ ਸੀ?
ਵਲਟੋਹਾ।
ਆ ਤੇ ਵਲਟੋਹਾ ਸੰਤਾਂ ਨਾਲ ਰਿਹਾ ਵਾ ਉਹ।
ਨਹੀਂ, ਸੰਤਾਂ ਦੇ ਯਾਰ ਨਾਲ ਰਿਹਾ, ਇਹਦਾ ਮਤਲਬ ਇਹ ਥੋੜਾ ਵੀ ਅੱਖਾਂ ਮੀਚ ਕੇ ਵੋਟ ਪਾਈ ਜਾਣੀ ਹੈ।
ਉਹ
ਫਿਰ ਉਹ ਆਪਣਾ ਬਾਦਲ ਦਲੀਆਂ ਦੇ ਨਾਲ ਜਾਣ ਦਾ ਮਤਲਬ ਇਹ ਨਹੀਂ ਕਿ ਅਗਰ ਸੰਤਾਂ ਦੇ ਸੋਚ ਤੇ ਪਹਿਰਾ ਦਿੰਦਾ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਤਾਂ ਮੈਂ ਤਾਂ ਤੁਹਾਨੂੰ ਇਹ ਕਿਹਾ ਵੀ ਜਿੰਨੇ ਸਾਰੇ ਗਰੁੱਪ ਸਾਰੇ ਹੋਏ ਆ, ਜਿੰਨੇ ਅਕਾਲੀ ਦਲ ਤੋਂ ਬਗੈਰ, ਜਿੰਨੇ ਅਕਾਲੀ ਦਲ ਨੂੰ ਅਸੀਂ ਵੀ ਅਕਾਲੀ ਦਲ ਪਾਸੇ ਹਟੇ ਤਾਂ ਅਸੀਂ ਸੀਟਾਂ ਤੇ ਬੈਠੀਏ, ਉਹ ਸਾਰੇ ਸਾਰੇ ਰਲਕਿਆਂ ਨੇ ਹਰਾਇਆ ਉਹਨੂੰ, ਉਹ ਸਾਰੇ ਰਲ ਵਲਟੋਹੇ ਨੂੰ ਹਰਾਇਆ ਨਾ।
ਉਹ ਯਾਰ ਉਹ ਤਾਂ ਇੱਕ ਨੂੰ ਹਰਾਤਾ ਨਾ। ਮੈਂ ਮੇਰਾ ਤੁਸੀਂ ਸਵਾਲ ਹੀ ਨਹੀਂ, ਮੈਂ ਕਹਿ ਰਿਹਾ ਵੀ ਇੱਕ ਸੀਟ ਤੇ ਚਲੋ ਤੁਹਾਡਾ ਬੰਦਾ ਹਾਰ ਗਿਆ ਅੰਮ੍ਰਿਤਪਾਲ ਕਰਕੇ, ਇੱਕ ਸੀਟ ਤੁਸੀਂ ਜਿੱਤ ਲਈ ਹਰਸਿਮਰਤ ਬਾਦਲ ਵਾਲੀ ਬਠਿੰਡੇ ਵਾਲੀ, ਤੇਰਾਂ ਸੀਟਾਂ ਨੇ ਪੰਜਾਬ ਦੀਆਂ, ਬਾਕੀ ਗਿਆਰਾਂ ਸੀਟਾਂ ਤੇ ਤੁਹਾਨੂੰ ਕਿਉਂ ਹਾਰ ਗਏ ਤੁਸੀਂ ਬੁਰੀ ਤਰ੍ਹਾਂ? ਚੌਥੇ ਨੰਬਰ ਤੇ ਆਏ ਹੋ ਤੁਸੀਂ ਬਹੁਤੀਆਂ ਸੀਟਾਂ ਤੇ।
ਉਹ ਤਾਂ ਉਹ ਤਾਂ ਤੁਹਾਨੂੰ ਪਤਾ ਵੀ ਤੁਸੀਂ ਜਿਹੜਾ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਜਿਹੜਾ
ਲੋਕਾਂ ਦੇ ਫੈਸਲੇ ਦਾ ਸਨਮਾਨ ਕਰ ਲਓ ਤੁਸੀਂ, ਲੋਕਾਂ ਨੇ ਅਗਰ ਤੁਹਾਨੂੰ ਵੋਟ ਨਹੀਂ ਪਾਈ,
ਨਹੀਂ ਸਨਮਾਨ ਹਰਾਇਆ ਸੀ, ਅਸਰ ਨਹੀਂ ਪਾਈ, ਨਹੀਂ ਪਾਈ ਉਹ ਤਾਂ ਜਦੋਂ ਹਰੀ ਹੈ
ਹਾਂ ਫੇਰ ਤੁਸੀਂ ਇਹਦਾ ਠੀਕਰਾ ਇਕੱਲੇ ਅੰਮ੍ਰਿਤਪਾਲ ਦੇ ਸਿਰ ਨਾ ਨਾ ਭੰਨੋ, ਵੀ ਲੋਕ ਆਪਣੇ ਅੰਦਰ ਵੀ ਝਾਤੀ ਮਾਰ ਕੇ ਦੇਖ ਲਓ, ਤੁਹਾਡੇ 'ਚ ਵੀ ਕਮੀਆਂ ਨੇ।
ਯਾਰ। ਅਸੀਂ ਅੰਮ੍ਰਿਤਪਾਲ ਦੇ ਉਹ ਭਰਾਵਾ, ਮੈਂ ਅੰਮ੍ਰਿਤਪਾਲ ਦੇ ਨਹੀਂ ਭੰਨਦਾ ਮੈਂ। ਤੁਸੀਂ ਉਦੋਂ ਕਹਿ ਰਹੇ ਸੀ ਨਾ ਝੂਠਾ ਪ੍ਰਚਾਰ ਦੋਨੇ ਨੂੰ ਲੱਗੇ ਪਏ ਸੀ, ਝੂਠਾ ਪ੍ਰਚਾਰ ਕਰੀ ਜਾਂਦੇ ਸੀ ਆਪਦੇ ਵਿੱਚ ਵੀ ਉਹ ਕਿਉਂ ਖੜਾ ਹੋ ਗਿਆ ਤੇ ਉਹ ਉਹ ਪੁੱਛ ਕੇ ਗਿਆ। ਮੈਂ ਤਾਂ ਤੁਹਾਨੂੰ ਗੱਲ ਦਾ ਜਵਾਬ ਦਿੱਤਾ ਤੁਹਾਡੀ ਗੱਲ ਦਾ ਵੀ ਉਹ ਉਹਦਾ ਉਹਨਾਂ ਦੇ ਘਰ ਤੋਂ ਪੁੱਛਣ ਗਏ ਸੀ, ਤਿੰਨ ਵਾਰੀ ਪੁੱਛਣ ਗਏ ਵੀ ਆ।
ਨਹੀਂ ਨਹੀਂ, ਘਰਦਿਆਂ ਨੂੰ ਨਹੀਂ, ਉਹ ਜਾ ਕੇ ਬਈ ਉੱਥੇ ਅੰਮ੍ਰਿਤਪਾਲ ਦਾ ਫੈਸਲਾ ਕਦੋਂ ਪੁੱਛਣ ਗਏ ਸੀ?
ਜੇ ਇਸ ਗੱਲ
ਵੋਟਾਂ ਪਈਆਂ ਨੇ ਪੰਜਾਬ ਦੇ ਵਿੱਚ ਤੀਹ ਜੂਨ ਨੂੰ, ਤੀਹ ਮਈ ਨੂੰ।
ਵੀਰੇ, ਜੇ ਇਸ ਗੱਲ ਦਾ ਨਾ ਤੁਸੀਂ ਐ ਕਰਿਓ ਵੀ ਜੇ ਤੁਸੀਂ ਨੰਬਰ ਹੈ ਨਹੀਂ ਤਾਂ ਮੈਂ ਤੁਹਾਨੂੰ ਉਹਦਾ ਤੁਹਾਡੇ ਆਪਣਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਫਾਦਰ ਦਾ ਨੰਬਰ ਤੁਹਾਨੂੰ ਲੈ ਕੇ ਦੇ ਦੂੰਗਾ, ਫੋਨ ਕਰਕੇ ਪੁੱਛ ਲਿਓ।
ਨਹੀਂ ਨਹੀਂ, ਮੈਂ ਨਹੀਂ ਯਾਰ, ਮੈਂ ਨੰਬਰ ਤੋਂ ਕੀ ਕਰਾਉਣਾ ਆ ਮੇਰਾ, ਚਲੋ ਮੇਰਾ ਤੁਸੀਂ ਚਲੋ ਮੈਂ ਮੰਨ ਲਿਆ ਵੀ ਉਹ ਨਹੀਂ ਨਹੀਂ ਗਏ ਗਏ ਹੋਣਗੇ, ਪਰ ਜਦੋਂ ਹੁਣ ਉਹਨਾਂ ਨੇ ਕਿਹਾ ਹੋਣਾ ਵੀ ਅਸੀਂ ਅਸੀਂ ਨਹੀਂ ਖੜਾ ਹੁੰਦੇ, ਜਾਂ ਤਾਂ ਹੋਵੇ ਨਾ ਵੀ ਅੰਮ੍ਰਿਤਪਾਲ ਦੇ ਫਾਦਰ ਨੇ ਖੜੇ ਖੜਾ ਹੋਇਆ ਚੋਣ ਦੇ ਵਿੱਚ, ਫੇਰ ਤਾਂ ਜਾਂਦੇ ਉਹਦੇ ਕੋਲ, ਜਾਂ ਉਹਦੀ ਘਰ ਵਾਲੀ, ਚਲੋ ਉਹ ਤਾਂ ਹੈ ਇੰਗਲੈਂਡ ਦੀ ਹੈ, ਜਾਂ ਉਹਦੀ ਮਾਤਾ ਖੜੀ ਹੁੰਦੀ।
ਨਹੀਂ ਨਹੀਂ, ਫੋਨ ਫੋਨ ਕਰਕੇ ਪੁੱਛ ਲਿਓ ਵੀ ਤਿੰਨ ਵਾਰੀ ਗਏ ਸੀ ਕਿ ਨਹੀਂ ਗਏ ਸੀਗੇ ਉਹ। ਵਲਟੋਹਾ ਸਾਹਿਬ ਤਿੰਨ ਵਾਰੀ ਗਏ ਆ। ਹਾਂ ਯਾਰ
ਹੁਣ ਅੰਮ੍ਰਿਤਪਾਲ ਨੇ ਚੋਣ ਲੜਨੀ ਆ ਤੇ ਉਹਦੇ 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 ਬਿਹਾਫ ਤੇ ਉਹਦੇ ਘਰ ਵਾਲੇ ਕਿਵੇਂ ਦੱਸ ਦੇਣਗੇ ਵੀ ਸਾਡੇ ਮੁੰਡੇ ਨੇ ਨਹੀਂ ਚੋਣ ਲੜਨੀ?
ਤੁਸੀਂ ਯਾਰ ਪਤਾ ਕੀ ਹੈ ਤੁਹਾਨੂੰ ਤੁਹਾਨੂੰ ਪਤਾ ਕੀ ਹੈ, ਤੁਸੀਂ ਯਾਰ ਤੁਹਾਨੂੰ ਤੁਹਾਨੂੰ ਤਾਂ ਇੱਕੋ ਜੀ ਜੀ ਜਿੰਦੀ ਹੈ ਵੀ ਉਹਦਾ ਪਰਿਵਾਰ ਸਾਰਾ ਕੁਛ ਕਰ ਜਾਂਦਾ, ਪੈਸੇ ਸਾਂਭੀ ਜਾਂਦਾ, ਮੋਟੇ ਨੱਬੇ ਕਰੋੜ ਰੁਪਈਆ ਹੁਣ ਆ ਗਿਆ ਉਹਨਾਂ ਦੇ ਘਰ ਦੇ ਵਿੱਚ, ਸਾਰਾ ਕੁਝ ਸਾਂਭੀ ਜਾਂਦਾ ਹੈ।
ਕਿੱਥੋਂ ਆ ਗਿਆ ਨੱਬੇ? ਕਿੱਥੇ ਕਿੱਥੋਂ ਕਿੱਥੋਂ ਆ ਗਿਆ ਨੱਬੇ ਕਰੋੜ? ਰੇਡ ਪਵਾਓ ਉਹਦੇ ਤੇ। ਜੇ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਸੁੱਟਿਆ ਜਾ ਸਕਦਾ ਹੈ ਐਨ ਐਸ ਏ ਲਾ ਕੇ, ਤੁਹਾਡੀ ਜਿਹੜੀ ਆ ਅਮਿਤ ਸ਼ਾਹ ਦੀ ਈਡੀ ਆ, ਮੋਦੀ ਅਮਿਤ ਸ਼ਾਹ ਦੀ ਈਡੀ, ਤੇ ਤੁਹਾਨੂੰ ਤੁਸੀਂ ਤੁਹਾਨੂੰ ਪਤਾ ਆ ਤੇ ਇਹ ਤਾਂ ਇਹ ਤਾਂ ਖਾਮ ਖਾਨ ਦੀ ਤੋਹਮਤ ਆ ਵੀ ਪੰਜਾਹ ਨੱਬੇ ਕਰੋੜ ਰੁਪਈਆ ਆ ਗਿਆ ਉਹਦੇ ਕੋਲ।
ਸਾਰਾ ਸਾਰਾ ਉਹ ਭਰਾਵਾ ਉਹ ਭਰਾਵਾ, ਸਾਰਾ ਸਾਰਾ ਕੁਝ ਸਾਨੂੰ ਸਾਰਾ ਕੁਝ ਸਾਨੂੰ ਪਤਾ ਹੈ, ਸਾਰਾ ਕੁਝ ਪਤਾ ਸਾਨੂੰ ਵੀਰੇ। ਹਾਂ,
ਅਮਿਤ ਸ਼ਾਹ ਉਹਨੇ
ਉਹ ਵੀਰੇ, ਤੁਸੀਂ ਜਿਹੜੀ ਤੁਸੀਂ ਦੇਖ ਲਿਓ, ਪਹਿਲਾਂ ਵਾਲੀ ਤੁਸੀਂ ਜ਼ਿੰਦਗੀ ਦੇਖ ਲਓ ਤੇ ਹੁਣ ਦੀ ਜ਼ਿੰਦਗੀ ਦੇਖ ਲਓ ਉਹਨਾਂ ਦੀ।
ਨਹੀਂ ਨਹੀਂ ਨੱਬੇ ਕਰੋੜ ਉਹਨੇ ਕੋਈ ਕੋਈ ਰਿਸ਼ਵਤ ਲਈ ਆ ਕਿਸੇ ਤੋਂ?
ਨੱਬੇ ਕਰੋੜ ਤਾਂ ਹੁਣ ਹੀ ਆ ਗਿਆ ਅੱਜ ਤੋਂ।
ਨਹੀਂ ਨਹੀਂ
ਉਹ ਨਹੀਂ ਭਰਾਵਾ, ਬਾਹਰੋਂ ਬਾਹਰੋਂ ਗਿਆ, ਜਿਹੜੀ ਨੇਸ਼ਨ ਗਈ ਆ।
ਨਾ ਫਿਰ ਚਲੋ ਠੀਕ ਆ, ਬਾਹਰੋਂ ਲੋਕੀ ਆਪਣੀ ਮਰਜ਼ੀ ਨਾਲ ਭੇਜਦੇ ਆ, ਠੀਕ ਆ, ਉਹਨਾਂ ਦਾ ਕਸੂਰ ਆ ਫਿਰ।
ਆਹੋ, ਮੈਂ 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 ਤਾਂ ਕਹਿੰਦਾ ਵੀ ਜੇ ਜੇ- ਜੇ ਉਹ ਪੈਸਾ ਸਾਂਭ ਸਕਦੇ ਆ ਤੇ ਉਹ ਸਾਰੀ ਗੱਲਾਂ ਨਾ ਉਹਦੇ ਹੋਣ ਤੋਂ, ਉਹਦੇ ਅੰਦਰ ਹੋਣ ਤੋਂ ਬਾਅਦ ਸਾਰਾ ਕੁਝ ਉਹ ਹੈਂਡਲ ਉਹ ਕਰ ਰਹੇ ਆ, ਹਰ ਭੋਗਾਂ ਤੇ ਉਹ ਜਾ ਰਹੇ ਆ, ਹਰ ਫੈਸਲੇ ਉਹ ਲੈ ਰਹੇ ਆ।
ਨਹੀਂ ਫਿਰ ਨਾ ਕਰਦੇ ਅੰਦਰ ਬਈ, ਅੰਦਰ ਨਾ ਕਰਦੇ ਉਹਨੂੰ, ਅੰਦਰ ਵੀ ਅੰਦਰ ਵੀ ਅੰਦਰ ਵੀ ਤੁਹਾਡੇ ਭਾਈਵਾਲ ਜਿਹੜੇ ਸੀਗੇ ਅਮਿਤ ਸ਼ਾਹ ਹੁਣੀ, ਉਹਨਾਂ ਨੇ ਅੰਦਰ ਕੀਤਾ ਆ ਭਗਵੰਤ ਮਾਨ ਨਾਲ ਮਿਲ ਕੇ, ਨਾ ਕਰਦੇ।
ਤੇ ਤੁਸੀਂ ਕਹਿੰਦੇ ਵੀ ਵੀ ਉਹ ਕਿਹਨੂੰ ਪੁੱਛਦੇ ਉਹ ਭਰਾਵਾ, ਸਾਡੇ ਸਾਡੇ ਭਾਈਵਾਲ ਹੁੰਦੇ, ਸਾਡੇ ਭਾਈ, ਸਾਡੀ ਅਮਿਤ ਸ਼ਾਹ ਨਾਲ ਕੋਈ ਸਾਡੀ ਹੈ ਨਹੀਂ ਨੇੜਤਾ।
ਨਹੀਂ ਨਹੀਂ ਹੈ ਨਹੀਂ।
ਸਾਡੀ ਅੰਮ੍ਰਿਤ ਪਛਾਣ ਨਹੀਂ ਹੈ, ਨਹੀਂ ਅਮਿਤ ਸ਼ਾਹ ਨਾਲ ਨੇੜਤਾ ਹੈ ਨਹੀਂ।
ਤੁਸੀਂ ਤੁਸੀਂ ਸੁਣ ਲਓ ਸੁਣ ਲਓ ਜਨਾਬ, ਤੁਸੀਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇ ਦੋ ਹਜ਼ਾਰ ਵੀਹ ਤੱਕ ਛੇ ਸਾਲ ਤੁਹਾਡਾ ਗੱਠਜੋੜ ਰਿਹਾ ਆ ਕੇਂਦਰ ਸਰਕਾਰ ਦੇ ਵਿੱਚ ਮੋਦੀ ਦੀ।
ਉਹ ਹੋਰ ਡਿਪਾਰਟਮੈਂਟ
ਹੁਣ ਤੁਸੀਂ ਮੈਨੂੰ ਇਹ ਦੱਸੋ, ਅੰਮ੍ਰਿਤਪਾਲ ਤੇ ਤਾਂ ਤੁਸੀਂ ਸਵਾਲ ਕਰਤਾ ਵੀ ਉਹਦੀ ਕੀ ਦੇਣ ਆ। ਹਰਸਿਮਰਤ ਕੌਰ ਬਾਦਲ ਛੇ ਸਾਲ ਫੂਡ ਪ੍ਰੋਸੈਸਿੰਗ ਮੰਤਰੀ ਰਹੀ ਆ ਕੈਬਨਿਟ ਦੀ, ਉਹ ਵੀ ਮੇਨ ਮੰਤਰੀ, ਉਹਦੀ ਕੀ ਦੇਣ ਆ ਮੈਨੂੰ ਇਹ ਦੱਸੋ ਪੰਜਾਬ ਦੇ ਵਿੱਚ, ਦਿਓ ਜਵਾਬ।
ਵੀਰੇ, ਏਮ ਜਿਹੜਾ ਤੁਸੀਂ ਕਦੇ ਇਹ ਇਹ ਗੱਲ ਨਾ ਜਿਹੜੀ ਜਤਾਈ ਨਹੀਂ, ਜਿਹੜੀ ਜਤਾਈ ਆ ਨਾ, ਐਵੇਂ ਨਹੀਂ ਜਤਾਈ ਜੀ। ਵੈਸੇ ਜਿਹੜਾ ਉੱਥੇ ਕਦੇ ਪੁੱਛ ਕੇ ਦੇਖਿਓ ਆਪਦੇ ਏਰੀਏ ਦੇ ਵਿੱਚ, ਮੇਰੀ ਬਠਿੰਡੇ ਏਰੀਏ 'ਚ ਨਾ,
ਮੈਂ ਜਨਾਬ ਤੁਸੀਂ ਸਵਾਲ ਫੇਰ ਨਹੀਂ ਸਮਝ ਰਹੇ ਹੈਗੇ। ਮੈਂ ਉਹਦੀ ਉਹ ਮੰਤਰੀ ਹੈ, ਮੰਤਰੀ, ਮੈਂ ਉਹਦੀ ਐਮਪੀ ਦੀ ਗੱਲ ਨਹੀਂ ਕਰ ਰਿਹਾ, ਐਮਪੀ ਉਹ ਬਣ ਗਈ।
ਬਠਿੰਡੇ, ਮੇਰੀ ਗੱਲ ਮੇਰੀ ਮੇਰੀ ਗੱਲ ਸੁਣੋ ਤੁਸੀਂ, ਤੂੰ ਸਿੰਘ, ਮੇਰੀ ਗੱਲ, ਫੂਡ ਪ੍ਰੋਸੈਸਿੰਗ ਫੂਡ ਪ੍ਰੋਸੈਸ
ਤੁਸੀਂ ਅੰਮ੍ਰਿਤਪਾਲ ਦੀ ਗੱਲ ਕੀਤੀ ਵੀ ਉਹਦੀ ਕੋਈ ਦੇਣ ਨਹੀਂ ਹੈਗੀ, ਮੰਨ ਲਈ, ਠੀਕ ਹੈ। ਤੁਸੀਂ ਮੈਂ ਮੈਂ ਮੇਰਾ ਤੁਸੀਂ ਦੇਖੋ, ਤੁਸੀਂ ਯਾਰ ਕਿੱਥੇ ਅਕਾਲੀਆਂ ਕੋਲ ਤੁਹਾਡੇ ਕੋਲ ਜਵਾਬ ਹੈ ਹੀ ਨਹੀਂ। ਤੁਸੀਂ ਤੁਸੀਂ ਕਹਿੰਦੇ ਵੀ ਉੱਥੇ ਆ ਜੀ ਸਾਡੀ ਲਾਈਵ ਤੇ, ਤੁਸੀਂ ਤੁਸੀਂ ਮੇਰੀ ਲਾਈਵ ਤੇ ਆਪਾਂ ਦੋਵੇਂ ਜਾਣੇ ਗੱਲ ਕਰਦੇ ਆ, ਮੇਰੀ ਨੂੰ ਗੱਲ ਪੂਰੀ ਹੋਣ ਦਿੰਦੇ।
ਪਤਾ ਗੱਲ ਤਾਂ ਸੁਣੋ ਮੇਰੀ, ਜਵਾਬ ਤਾਂ ਤੁਸੀਂ ਸਵਾਲ ਕਰ ਦਿੰਦੇ, ਇੱਕ ਸਵਾਲ ਦੇ ਉੱਤੇ ਉੱਤੇ ਸਵਾਲ ਕਰੀ ਜਾਂਦੇ। ਮੈਂ ਕਹਿੰਦਾ ਫੂਡ ਪ੍ਰੋਸੈਸਿੰਗ ਫੂਡ ਪ੍ਰੋਸੈਸਿੰਗ ਮੈਂ ਮੰਤਰੀ ਸੀਗੀ ਤੇ ਮੈਨੂੰ ਪਤਾ ਹੈ, ਮੈਨੂੰ ਪਤਾ ਵੀ ਉਹਨੇ ਕਿੰਨੇ ਪਲਾਂਟ ਪਲਾਂਟ ਲਵਾਏ ਆ ਮਿਲਕ ਪਲਾਂਟ ਦੇ ਵਿੱਚ, ਉਹਨੇ ਕਿੰਨੇ ਥਾਂ ਦੇ ਅਪਗ੍ਰੇਡ ਕਰਾਏ ਆ ਪੰਜਾਬ ਦੇ ਵਿੱਚ।
ਹੂੰ ਲਿਆਓ ਦਿਖਾਓ ਕਿਹੜੇ ਨੇ, ਦਿਖਾਓ, ਦਿਓ ਜਾਣਕਾਰੀ ਦਿਓ ਕਿਹੜਾ ਮਿਲਕ ਪਲਾਂਟ। ਉਹ ਤਾਂ ਆਉਂਦੇ ਹੀ ਵੇਰਕਾ ਦੇ ਅੰਦਰ ਹੈਗੇ ਨੇ ਯਾਰ, ਮਿਲਕ ਫੈਡ ਪੰਜਾਬ ਦੇ ਅੰਦਰ ਆਉਂਦੇ ਨੇ।
ਉਹ ਉਹ ਵੇਰਕਾਂ ਦੇ ਵਿੱਚ ਨਹੀਂ ਵੀਰੇ, ਜਿਹੜੇ ਪ੍ਰਾਈਵੇਟ ਜਿੰਨੇ ਜਿੰਨੇ ਜੂਸ ਵਾਲੀਆਂ ਫੈਕਟਰੀਆਂ ਦੇ ਵਿੱਚ ਹੋਏ ਆ, ਅਪਗ੍ਰੇਡ ਕੀਤੀ ਹੈ, ਜਿਹੜੀ ਜਿਹੜੀ ਕੀਤੀ ਹੈ ਜਿਹੜੇ ਸੈਂਟਰਾਂ ਦੇ ਵਿੱਚ।
ਲੈ ਪ੍ਰਾਈਵੇਟ ਜੂਸ ਵਾਲੀਆਂ ਫੈਕਟਰੀਆਂ ਅਪਗ੍ਰੇਡ ਕਰ, ਕਿਹੜਾ ਬ੍ਰਾਂਡ ਹੈ ਪ੍ਰਾਈਵੇਟ ਜੂਸ ਫੈਕਟਰੀਆਂ ਦਾ ਮੈਨੂੰ ਦੱਸਿਓ ਜਿੱਥੇ ਉਹਨੇ ਪੈਸੇ ਇਨਵੈਸਟ ਕਰਤੇ ਹੋਣ।
ਉਹ ਵੀਰੇ ਵੀਰੇ ਪਤਾ ਕੀ ਹੈ, ਤੁਸੀਂ ਕੁਐਸਚਨ ਪੁੱਛਦੇ ਨਾ ਡਿਟੇਲ ਦੇ ਵਿੱਚ, ਕਈ ਬੰਦਾ ਨਾ ਕੋਈ ਬੰਦਾ ਨਾ ਵਿਆਹ ਬੈਠਾ ਹੁੰਦਾ ਸੀਟ ਤੇ, ਤੁਹਾਨੂੰ ਤੁਹਾਨੂੰ ਪਤਾ ਕਰਕੇ ਮੈਂ ਪੁੱਛ ਕੇ ਕੀ ਮੈਨੂੰ ਮੈਨੂੰ ਮੇਰੀ ਗੱਲ ਪਤਾ ਕੀ ਹੈ, ਮੈਂ ਮੈਂ ਮਿਲਕ ਡਿਪਾਰਟਮੈਂਟ ਦੇ ਨਾਲ ਰਿਲੇਟਡ ਰਿਹਾ, ਮੈਨੂੰ ਪਤਾ ਹੈ ਵੀ ਜਿਹੜੇ ਅਪਗ੍ਰੇਡ ਕਰਾਏ ਸੀਗੇ ਜਿਹੜੇ ਪ੍ਰਾਈਵੇਟ ਪ੍ਰਾਈਵੇਟ ਯਾਰ ਪ੍ਰੋਬਲਮ
ਤੁਸੀਂ ਐਂ ਕਰਿਓ, ਤੁਸੀਂ ਐਂ ਕਰਿਓ, ਅੰਕਲ ਨੂੰ ਨਾ ਪੁੱਛ ਕੇ ਆਇਓ। ਹਾਂ ਦਿਖਾਓ ਕੋਈ ਨਾਂ ਦੱਸੋ ਕੀ ਪਲਾਂਟ ਆ, ਅਗਰ ਪ੍ਰਾਈਵੇਟ ਸੈਕਟਰ 'ਚ ਕੋਈ ਇਨਵੈਸਟਮੈਂਟ ਲਿਆਂਦੀ ਹੋਵੇ ਉਹਨੇ, ਦੱਸੋ ਕਿਹੜਾ ਪਲਾਂਟ ਆ।
ਪ੍ਰਾਈਵੇਟ ਮੇਰੀ ਗੱਲ ਸੁਣੋ, ਪ੍ਰਾਈਵੇਟ ਸੈਕਟਰ ਦੇ ਵਿੱਚ ਤੁਸੀਂ ਇੱਥੇ ਦੇਖ ਲਓ ਆਪਣਾ ਜਿਹੜੇ ਆਪਣਾ ਮੈਂ ਤੁਹਾਨੂੰ ਦੱਸਣ ਲੱਗਿਆ, ਫਤਿਹਗੜ੍ਹ ਚੂੜੀਆਂ ਦੇ ਵਿੱਚ ਪਲਾਂਟ ਹੈ, ਫਤਿਹਗੜ੍ਹ ਚੂੜੀਆਂ 'ਚ ਪਲਾਂਟ ਹੈ, ਇੱਕ ਮਿੰਟ ਖੜ੍ਹ ਜਾਓ, ਫਤਿਹਗੜ੍ਹ ਚੂੜੀਆਂ 'ਚ ਪਲਾਂਟ ਹੈ ਇੱਕ,
ਕੋਈ ਹੈ ਕੋਈ ਗੱਲ ਦਾ ਜਵਾਬ ਹੀ ਨਹੀਂ ਹੈਗਾ ਤੁਹਾਡੇ ਕੋਲ। ਆ ਨਾਨਕ ਡੇਅਰੀ ਆ, ਨਾਨਕ ਡੇਅਰੀ
ਹਾਂ, ਨਾਨਕਾ, ਉਹ ਉਹਨਾਂ ਨੂੰ ਅਪਗ੍ਰੇਡ ਕੀਤਾ, ਉਹਦਾ ਉਹਨਾਂ ਦੀ ਬਾਉਂਡਰ ਸੈਂਚਰੀਆਂ ਤੋਂ ਲੈ ਕੇ।
ਹਾਂ, ਉਹ ਯਾਰ ਉਹ ਪ੍ਰਾਈਵੇਟ ਪਲਾਂਟ ਹੈਗਾ ਆ, ਅਪਗ੍ਰੇਡ ਉਹਨੂੰ ਕਿਵੇਂ ਕਰ ਦੂਗੀ ਉਹ?
ਉਹ ਯਾਰ ਪ੍ਰਾਂਤ, ਮੇਰੀ ਮੇਰੀ ਗੱਲ ਸੁਣੋ ਯਾਰ, ਉਹ ਤਾਂ ਮੇਰੀ ਗੱਲ ਸੁਣੋ, ਇੱਕ ਮੰਤਰੀ ਆ ਤੁਹਾਡੇ ਘਰ ਦੇ।
ਤੁਸੀਂ ਤੁਹਾਡਾ ਤੁਸੀਂ ਮਿਲਕ ਦੇ ਨਾਲ ਹੋ, ਮੈਂ ਕਹਿੰਦਾ ਮੇਰੀ line food science, food processing, food safety line ਹੈ ਮੇਰੀ। ਐਮਐਸਸੀ ਤੱਕ ਦੀ ਮੇਰੀ ਪੜ੍ਹਾਈ ਹੈ, ਅਠਾਰਾਂ ਸਾਲ ਦਾ ਤਜਰਬਾ ਹੈ ਇਹਦੇ ਚ।
ਹਾਂ, ਤੇ ਫੇਰ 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 ਤੁਹਾਨੂੰ ਤੁਹਾਨੂੰ ਪਤਾ ਹੀ ਹੋਣਾ ਫਿਰ ਸਾਰਾ ਫੂਡ ਪ੍ਰੋਸੈਸਿੰਗ ਵਿੱਚ ਕੀ ਆਉਂਦੇ ਆ।
ਹਾਂ, ਤੁਸੀਂ ਤੁਸੀਂ ਨੌ ਮੈਂ ਮੈਂ ਕਹਿੰਦਾ ਉਹਨੇ ਉਹਨੇ ਸਵਾਦ ਹੀ ਖੇ ਕੀਤਾ ਹਰਸਿਮਰਤ ਬਾਦਲ ਨੇ, ਇਹ ਕਹਿ ਰਿਹਾ ਮੈਂ।
ਚੱਲ ਤੁਸੀਂ ਹੋਰ ਗਾਲ ਕੱਢ ਵੀ ਇੱਕ ਤੇਰੀ ਗੱਲ ਗੱਲ ਕੁਛ ਹੋਵੇ।
ਮੈਂ ਉਹਨੂੰ ਨਹੀਂ ਗਾਲ ਕੱਢੀ, ਮੈਂ ਕਹਿ ਰਿਹਾ ਵੀ ਹਰਸਿਮਰਤ ਕੌਰ ਬਾਦਲ ਨੇ ਬਤੌਰ ਫੂਡ ਪ੍ਰੋਸੈਸਿੰਗ ਮੰਤਰੀ ਪੰਜਾਬ ਲਈ ਸਵਾਦ ਹੀ ਖੇ ਕੀਤਾ ਆ।
ਨਹੀਂ ਨਹੀਂ,
ਤੁਸੀਂ ਤੁਸੀਂ ਨਾਂ ਲਿਆ ਪਲਾਂਟ ਦਾ ਵੀ
ਉਹ ਭਰਾਵਾ ਏਮਜ਼ ਲਿਆਂਦਾ, ਇੰਨਾ ਕੰਮ ਕੀਤਾ ਸਾਰੇ ਏਰੀਆ ਦੇ ਵਿੱਚ, ਕੀ ਨਹੀਂ ਕੀਤਾ ਉਹਨੇ ਕੰਮ?
ਇਹ ਏਮਜ਼ ਏਮਜ਼
ਇੱਕ ਪੰਜ ਸਾਲ ਲਈ ਮਿਲਿਆ ਉਹਨੂੰ, ਉਹਨੂੰ ਮੌਕਾ ਮਿਲਿਆ ਸੀਗਾ।
ਏਮਜ਼ ਆਇਆ ਸੀਗਾ, ਦੁਆਬੇ ਵਾਸਤੇ ਆਇਆ ਸੀ ਏਮਜ਼, ਉਹ ਕੇਂਦਰ ਸਰਕਾਰ ਨੇ ਅਲਾਟ ਕੀਤਾ, ਸਾਰੇ ਇੰਡੀਆ ਦੇ ਵਿੱਚ ਏਮਜ਼ ਦੇ ਬਣੇ ਨੇ ਹਸਪਤਾਲ। ਇਹ ਤੁਹਾਡੀ ਹਰਸਿਮਰਤ ਕੌਰ ਬਾਦਲ ਉਹ ਦੁਆਬੇ ਵਾਲਾ ਚੁੱਕ ਕੇ ਸ਼ਹਿਰ ਹੁਸ਼ਿਆਰਪੁਰ ਬਣਨਾ ਸੀਗਾ, ਉਹ ਉਹ ਚੁੱਕ ਕੇ ਬਠਿੰਡੇ ਲੈ ਗਈ।
ਹਾਂ, ਉਹ ਕਾ ਅੱਛਾ ਬਸ ਤੁਹਾਡੇ ਕਾਂਗਰਸ, ਉਹ ਤੁਸੀਂ ਤੁਸੀਂ ਤੂੰ ਤਾਂ ਲਾਉਣੀ ਹੈ ਕੀ ਯਾਰ, ਪਤਾ ਕੀ ਹੈ, ਮੈਂ
ਹਾਂਜੀ, ਮੈਂ ਤੁਸੀਂ ਮੈਂ ਸਿੱਧੂ ਸਾਹਿਬ, ਤੁਸੀਂ ਤੁਸੀਂ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਆ ਤੇ ਜਿਹੜੀ ਤੁਹਾਡੀਆਂ ਮੈਂ ਅੰਕਲ ਦੀਆਂ ਅੱਠ ਨੌ ਘੰਟੇ ਦੀ ਰਿਕਾਰਡਿੰਗ ਮੇਰੇ ਕੋਲ ਪਈ ਆ, ਉਹ ਮੈਂ ਉਹਦਾ ਕੱਟ ਕੱਟ ਕੇ ਜਵਾਬ ਦੇਣੇ ਨੇ ਵੀ ਅੰਕਲ ਹੈਗਾ ਜਾਣਕਾਰ ਆ, ਪਰ ਅੰਕਲ ਆਪਣੀ ਜਾਣਕਾਰੀ ਦਾ ਗਲਤ ਇਸਤੇਮਾਲ ਕਰ ਰਿਹਾ ਆ ਬਾਦਲਾਂ ਨੂੰ ਡਿਫੈਂਡ ਕਰਕੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਚਲੋ ਇੱਕ ਤਾਂ ਮੈਨੂੰ ਆਪਣੇ ਅੰਕਲ ਤੋਂ, ਆਸਟ੍ਰੇਲੀਆ ਵਾਲੇ ਅੰਕਲ ਤੋਂ,
ਤੈਨੂੰ ਡਿਫੈਂਡ ਤੁਹਾਨੂੰ ਡਿਫੈਂਡ ਕਰੇ। ਨਹੀਂ ਨਹੀਂ, ਜੇ ਤੁਸੀਂ ਮੇਰੀ ਮੇਰੀ ਗੱਲ ਸੁਣੋ ਵੀ ਤੁਹਾਡੇ ਅੰਮ੍ਰਿਤਪਾਲ ਨੂੰ ਡਿਫੈਂਡ ਕਰੇ ਰੇਹੜੀ ਵਾਲੇ ਨੂੰ,
ਨਹੀਂ ਮੈਂ ਕੋਈ ਡਿਫੈਂਡ ਨਹੀਂ ਉਹਨੂੰ, ਜਿਹੜਾ ਅੰਮ੍ਰਿਤਪਾਲ ਹੈਗਾ ਡਿਫੈਂਡ ਯਾਰ, ਉਹਨੇ ਉਹਨੇ ਜਿਹੜਾ ਵੀ ਨੁਕਸਾਨ ਕੀਤਾ ਉਹਨੇ ਆਪਣਾ ਕੀਤਾ।
ਉਹ ਜਦੋਂ ਅਕਾਲੀ ਦਲ ਦਾ ਮੈਂਬਰ ਹੈ, ਅਕਾਲੀ ਦਲ ਦਾ ਮੈਂਬਰ ਹੈ ਆਪਣਾ, ਨਾਲੇ ਉਹ ਕਿਤੇ ਸੋਹਣੀ ਹਸਤੀ ਰਿਹਾ ਅਕਾਲੀ ਦਲ ਦੇ ਵਿੱਚ ਉਹ, ਤੇ ਫਿਰ ਤੁਸੀਂ ਕਹਿੰਦੇ ਵੀ
ਅੰਮ੍ਰਿਤਪਾਲ ਨੇ ਜੋ ਕੁਝ ਵੀ ਕੀਤਾ ਉਹਨੇ ਆਪਣਾ ਨੁਕਸਾਨ ਕੀਤਾ ਤੇ ਫਾਇਦੇ ਚੋਂ ਚਲੋ ਉਹਨੂੰ ਆਹ ਐਮਪੀ ਵੀ ਬਣ ਗਿਆ ਉਹ। ਪਰ ਜਿਹੜੀ ਬਾਦਲ ਜੁੰਡਲੀ ਨੇ ਦੇਖੋ ਪੰਜਾਬ ਨੂੰ ਆਰਥਿਕ ਤੌਰ ਤੇ ਲੁੱਟਿਆ ਤਿੰਨਾਂ ਨੇ, ਕਾਂਗਰਸੀਆਂ ਨੇ ਵੀ, ਬਾਦਲਾਂ ਨੇ ਵੀ ਤੇ ਝਾੜੂ ਵਾਲਿਆਂ ਨੇ ਵੀ। ਪਰ ਜਿਹੜਾ ਇਹਨਾਂ ਨੇ ਬਾਦਲਾਂ ਨੇ ਸਿੱਖ ਸਿਧਾਂਤ ਦਾ ਬੇੜਾ ਗਰਕ ਕੀਤਾ, ਉੱਥੋਂ ਨਹੀਂ ਮਾਫ ਕੀਤਾ ਜਾ ਸਕਦਾ ਇਹਨਾਂ ਨੂੰ। ਤੁਸੀਂ ਉਹ ਅੰਕਲ ਨੂੰ ਉੱਥੇ ਬਿਠਾ ਕੇ ਪੰਜ ਪ੍ਰਾਪਤੀਆਂ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਜਿਹੜਾ ਉਹ ਅੰਕਲ ਨੂੰ ਪੁੱਛ ਕੇ ਦੱਸੋ ਵੀ ਇੱਕ ਤਾਂ ਹਰਸਿਮਰਤ ਕੌਰ ਬਾਦਲ ਦੀ ਬਤੌਰ ਫੂਡ ਪ੍ਰੋਸੈਸਿੰਗ ਮੰਤਰੀ ਉਹਦੀ ਦੇਣ ਕੀ ਆ,
ਯਾਰ ਪਤਾ ਕੀ ਹੈ, ਤੁਸੀਂ ਤੂੰ ਯਾਰ ਪਤਾ ਕੀ ਹੈ, ਮੇਰੀ ਗੱਲ ਸੁਣ ਵੀਰੇ, ਮੈਂ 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 ਦੱਸਾਂ, ਮੈਂ ਮੈਂ ਖੜਾ ਰਸਤੇ 'ਚ, ਮੈਂ ਤਾਂ ਪਾਸੇ ਕਰਕੇ ਲਾਇਆ, ਮੈਂ ਨਾ ਅੱਗੇ ਗਲਤ ਮੁੜ ਗਿਆ। ਮੈਂ ਤੇਰੇ ਨਾਲ ਤੁਹਾਡੇ ਨਾਲ ਡਿਬੇਟ ਡਿਬੇਟ ਤੇ ਨਾ ਤੁਸੀਂ ਐ ਕਰਿਓ ਵੀ ਗੱਲ ਕਰਿਓ ਵੀ ਕਿਹੜੇ ਕਿਹੜੇ ਤੁਸੀਂ ਜੇ ਤਾਂ ਕੌਣ ਹੋ ਵੀ ਜਾਂ ਬਾਦਲ ਸਾਹਿਬ ਨੇ ਕਿੱਥੋਂ ਤੋਂ ਲੈ ਕੇ ਕੀ ਕੰਮ ਕੀਤਾ ਇਹ ਤਾਂ ਦੱਸ ਸਕਦੇ ਆ। ਤੁਸੀਂ ਨਾ ਕਈ ਵਾਰੀ ਤੁਸੀਂ ਉਹ ਡੂੰਘਾਈ ਤੇ ਜਾਂਦੇ ਜਿਹੜਾ ਕਿ ਡਾਟਾ ਕੱਢਣਾ ਪੈਂਦਾ ਹੁੰਦਾ ਬੰਦਾ ਹੈ।
ਤੁਸੀਂ ਲੈ ਆਓ।
ਤੇ ਮੇਰੀ ਹਾਂ ਹਾਂ
ਮੈਂ ਕਹਿੰਦਾ ਤੁਸੀਂ ਉੱਥੇ ਆਉਣ ਦੀ ਬਜਾਏ ਨਾ ਇੱਥੇ ਮੈਂ ਇਕੱਲਾ ਹੀ ਹੋਊਂਗਾ, ਆਪਣੇ ਅੰਕਲ ਨੂੰ ਕਹਿ ਦਿਓ ਇੱਥੇ ਲੈ ਆਓ ਅੰਕਲ ਨੂੰ।
ਆ ਕੋਈ ਨਹੀਂ, ਕੋਈ ਕੋਈ ਨਹੀਂ ਤੁਹਾਨੂੰ ਨਹੀਂ ਅੰਕਲ ਕੋਲ ਅੰਕਲ ਨਹੀਂ ਉਹਨਾਂ ਦੇ ਕਿਸੇ ਪਾਸੇ ਉਹ ਜਿਹੜੇ ਉਹ ਨਹੀਂ ਤੁਸੀਂ ਨਹੀਂ ਜੇ ਤੁਸੀਂ
ਨਾ ਵੀ ਅੰਕਲ ਫਿਰ ਨਾ ਵੀ ਅੰਕਲ, ਮੈਂ ਅੰਕਲ ਦੀ ਰਿਕਾਰਡਿੰਗ ਚਲਾ ਕੇ ਜਿਹੜਾ ਅੰਕਲ ਝੂਠ ਬੋਲ ਰਿਹਾ ਬਾਦਲਾਂ ਨੂੰ ਡਿਫੈਂਡ ਕਰਨ ਵਾਸਤੇ ਉਹ ਮੈਂ ਚਲਾ ਦੇਣਾ ਆ, ਗੱਲ ਖਤਮ।
ਕੋਈ ਨਹੀਂ, ਤੁਸੀਂ ਇੱਥੇ ਤੁਸੀਂ ਇੱਥੇ ਕਰੀ ਜਾਓ, ਅਸੀਂ ਉੱਥੇ ਕਰੀ ਜਾਂਦੇ ਆ।
ਕਰੀ ਮੈਂ ਕਹਿੰਦਾ ਮੈਂ ਗਿਆ ਸੀਗਾ ਉੱਥੇ, ਮੈਂ ਮੈਨੂੰ ਉਹਨੇ ਕਮਨ ਬਾਲ ਨੇ ਉੱਪਰ ਚੱਕਿਆ ਤੇ ਉਹ ਜਦੋਂ ਤੂਰ ਆ ਗਿਆ ਉਹਨੇ ਕਹਿੰਦਾ ਇਹਨੂੰ ਕਿਹਨੇ ਚੱਕਿਆ ਉੱਪਰ, ਥੱਲੇ ਸਿੱਟੋ ਉਹਨੂੰ, ਇਹਦਾ ਅਕਾਲੀ ਦਲ ਦਾ ਵਿਰੋਧੀ ਆ, ਉਹਨੇ ਥੱਲੇ ਸੁੱਟਤਾ।
ਨਹੀਂ ਨਹੀਂ ਚਲ ਨਹੀਂ ਕੋਈ ਨਹੀਂ, ਇਹ ਇਹ ਤਾਂ ਗੱਲ ਕਰ ਲਾਂਗੇ, ਤੂਰ ਤੂਰ ਨਾਲ ਗੱਲ ਕਰ ਲਾਂਗੇ, ਉਹ ਤੋਂ ਗੱਲ ਕੋਈ ਨਹੀਂ ਹੈ, ਤੁਸੀਂ ਆ ਜਾਓ।
ਨਾ ਨਾ, ਮੈਂ ਤੂਰ ਨਾਲ ਤੁਸੀਂ ਗੱਲ ਕਰੋ। ਮੈਂ ਮੈਂ ਜਿਹੜਾ ਹੈਗਾ ਆ ਬਈ ਜਿਹੜੇ ਤੁਹਾਡੇ ਅੰਕਲ ਨੇ ਉੱਥੇ ਗਲਤ ਡਿਫੈਂਡ ਕੀਤਾ ਬਾਦਲਾਂ ਨੂੰ, ਫਿਰ ਤੁਸੀਂ ਪੁੱਛ ਕੇ ਸਵਾਲ ਦੱਸ ਦਿਓ ਵੀ ਹਰਸਿਮਰਤ ਕੌਰ ਬਾਦਲ ਦੀ ਕੀ ਦੇਣ ਆ ਬਤੌਰ ਫੂਡ ਪ੍ਰੋਸੈਸਿੰਗ ਮੰਤਰੀ, ਨੰਬਰ ਇੱਕ। ਦੂਜਾ ਸਵਾਲ ਮੇਰਾ ਇਹ ਆ, ਜਦੋਂ ਕਿ ਸੁਣ ਲਓ, ਦੂਜਾ ਸਵਾਲ ਬਾਦਲਾਂ ਦਾ ਜਿਹੜਾ ਪੰਥ ਦੋਖੀ ਮੋਦੀ ਆਪਣੇ ਮਨਮੋਹਨ ਸਿੰਘ ਦੀ ਕੇਂਦਰ ਸਰਕਾਰ ਨੇ ਜੂਨ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਆਨੰਦ ਮੈਰਿਜ ਐਕਟ ਆ, ਉਹ ਚ ਜਿਹੜਾ ਉੱਨੀ ਸੌ ਨੌਂ ਦਾ ਐਕਟ ਆ, ਉਹਦੇ ਵਿੱਚ ਸੋਧ ਕਰਕੇ, ਹਾਂ ਸੁਣ ਲਈ ਨਾ, ਤੇ ਬਾਦਲਾਂ ਨੇ ਇਹ ਸਭ ਤੋਂ ਪਹਿਲਾਂ ਉਸ ਵੇਲੇ ਪੰਥਕ ਸਰਕਾਰ ਨਵੀਂ ਨਵੀਂ ਬਣੀ ਸੀ ਦੂਜੀ ਵਾਰੀ ਦੋ ਹਜ਼ਾਰ ਬਾਰਾਂ ਮਾਰਚ ਦੇ ਵਿੱਚ, ਜੂਨ ਦੇ ਵਿੱਚ ਇਹ ਕਾਨੂੰਨ ਪਾਸ ਹੋ ਜਾਂਦਾ ਤੇ ਸੂਬਿਆਂ ਤੇ ਛੱਡ ਦਿੰਦੀ ਆ ਕੇਂਦਰ ਸਰਕਾਰ।
ਯਾਰ ਮੈਂ ਸੁਣ ਲਿਆ ਜੀ ਮੈਂ ਤੁਹਾਡੀ,
ਤੇ ਇਹ ਬਾਦਲਾਂ ਨੇ ਕਾਨੂੰਨ ਪਾਸ ਕਰਨ ਨੂੰ ਪੰਜਾਬ ਦੇ ਵਿੱਚ ਚਾਰ ਸਾਲ ਕਿਉਂ ਲਾਤੇ? ਹਰਿਆਣੇ ਨੇ ਦੋਵਾਂ ਸਾਲਾਂ 'ਚ ਪਾਸ ਕਰਤਾ। ਹੁਣ ਮੈਂ ਇਹ ਤਾਂ ਵੀਡੀਓ ਬਣਾ ਕੇ ਮੈਂ ਪਾਉਂਗਾ ਹੀ, ਇਹ ਆਪੇ ਲੋਕੀ ਫੈਸਲਾ ਕਰ ਲੈਣਗੇ ਵੀ ਬਾਦਲ ਕਿੰਨੇ ਕੁ ਪੰਥ ਦੇ ਹੱਕ 'ਚ ਨੇ, ਕਿੰਨੇ ਕੁ ਵਿਰੋਧੀ ਨੇ। ਇਹਦਾ ਜਵਾਬ ਲੈ ਕੇ ਦੇ ਦਿਓ ਅੰਕਲ ਤੋਂ।
ਮੈਂ ਕਹਿੰਦਾ ਵੀ ਤੁਹਾਨੂੰ ਜਿੰਨਾ ਜ਼ੋਰ ਜਿੰਨਾ ਜ਼ੋਰ ਲੱਗਦਾ ਨਾ ਸਤਾਈ ਦੇ ਵਿੱਚ ਸਰਕਾਰ ਅਕਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ, ਸ਼੍ਰੋਮਣੀ ਅਕਾਲੀ ਦਲ ਦੀ ਹੈ, ਜਿੰਨਾ ਜ਼ੋਰ ਉਹ ਤੋਂ ਲੱਗਦਾ ਨਾ ਲਾ ਲਓ, ਲਾ ਲਓ, ਅਸੀਂ ਅਸੀਂ ਫੁੱਲ ਜ਼ੋਰ ਲਾਉਣੇ ਪਏ ਆ।
ਲਾਏ ਰਹੇ ਆ। ਚਲੋ ਮੈਂ ਕਹਿੰਦਾ ਜੇ ਨਹੀਂ ਨਹੀਂ ਉਹ ਦੇਖੋ ਜ਼ੋਰ ਮੇਰਾ ਸਾਰੇ, ਮੈਂ ਸੁਣੋ ਬਾਈ ਜੀ, ਸੁਣੋ ਗੱਲ, ਮੇਰੀਆਂ ਜਿਹੜੀਆਂ ਪੋਸਟਾਂ ਮੇਰੀਆਂ ਪੋਸਟਾਂ ਕੀ ਝਾੜੂ, ਕੀ ਅਕਾਲੀ, ਕੀ ਕਾਂਗਰਸੀ, ਕੀ ਬੀਜੇਪੀ, ਸਾਰਿਆਂ ਦੇ ਖਿਲਾਫ ਹੀ ਹੁੰਦੀਆਂ ਨੇ, ਠੀਕ ਹੈ। ਬਾਦਲਾਂ ਦੇ ਬਾਰੇ ਮੈਨੂੰ ਨਹੀਂ ਲੱਗਦਾ ਵੀ ਮੈਂ ਪਿਛਲੇ ਡੇਢ ਦੋ ਸਾਲ ਦੇ ਵਿੱਚ ਕੋਈ ਪੋਸਟ ਪਾਈ ਹੋਵੇ, ਪਰ ਅੱਜ ਜਿਹੜਾ ਮਸਲਾ ਆ ਗਿਆ ਮਾਫੀ ਵਾਲਾ ਜਿਹੜਾ ਡਰਾਮਾ ਹੋਇਆ, ਉਹ ਤੋਂ ਬਾਅਦ ਮੈਨੂੰ ਸਰਗਰਮ ਫੇਰ ਹੋਣਾ ਪੈ ਗਿਆ, ਨਹੀਂ ਤਾਂ ਮੈਂ ਬਾਦਲਾਂ ਦਾ ਨਾਂ ਹੀ ਨਹੀਂ ਲੈਂਦਾ।
ਅੱਛਾ ਤੁਸੀਂ ਨਹੀਂ ਜਥੇਦਾਰ ਸਾਹਿਬ ਤੋਂ ਉੱਪਰ ਮੰਨਦੇ ਆ ਆਪਣੇ ਆਪ ਨੂੰ ਹੈ।
ਕਿਉਂਕਿ ਕਿਹੜੇ ਜਥੇਦਾਰ ਸਾਹਿਬ ਤੋਂ?
ਹੁਣ ਜਿਹੜੇ ਮੇਨ ਜਥੇਦਾਰ ਕੌਣ ਹੈ? ਸਰਦਾਰ ਰਘਬੀਰ ਸਿੰਘ ਖਾਲਸਾ
ਜਥੇਦਾਰ ਸਾਹਿਬ ਤੋਂ ਉੱਪਰ ਜਥੇਦਾਰ ਦਾ ਆਪਣੇ ਉੱਪਰ ਆਪਣੇ ਆਪ ਨੂੰ ਸੁਖਬੀਰ ਬਾਦਲ ਮੰਨਦਾ ਆ। ਜਥੇਦਾਰ ਸਾਹਿਬ ਨੇ ਇਹ ਕਿਹਾ ਸੀਗਾ ਵੀ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਦੋ ਦਸੰਬਰ ਵਾਲੇ ਦਿਨ, ਠੀਕ ਹੈ।
ਤੇ ਮਨਜ਼ੂਰ ਤੇ ਹੋਇਆ ਵਾ ਮਨਜ਼ੂਰ।
ਸੁਣ ਲਓ, ਨਹੀਂ ਨਹੀਂ ਸੁਣ ਤਾਂ ਲਓ ਮੈਂ ਗੱਲ, ਮੈਂ ਜੇਕਰ ਮੈਂ ਗਲਤ ਹੋਊਂਗਾ ਮੈਨੂੰ ਉੱਥੇ ਟੋਕਿਓ, ਤੇ ਕਿਉਂਕਿ ਅਸਤੀਫਾ ਪਹਿਲਾਂ ਹੀ ਸੁਖਬੀਰ ਬਾਦਲ ਨੇ ਦਿੱਤਾ ਹੋਇਆ ਸੀਗਾ, ਵਰਕਿੰਗ ਕਮੇਟੀ ਨੇ ਮਨਜ਼ੂਰ ਨਹੀਂ ਕੀਤਾ, ਦੋ ਦਸੰਬਰ ਪੇਸ਼ ਹੋਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਸੀ, ਠੀਕ ਹੈ। ਇਹਨਾਂ ਨੇ ਤਿੰਨ ਦਿਨ ਕਿਹਾ ਉਹਨੂੰ ਵਰਕਿੰਗ ਕਮੇਟੀ ਨੂੰ ਵੀ ਅਸਤੀਫਾ ਮਨਜ਼ੂਰ ਕਰੋ, ਇਹਨਾਂ ਨੇ ਤਿੰਨ ਦਿਨ ਤੋਂ ਵੀਹ ਦਿਨ ਕਰਤੇ ਹੋਰ, ਦੋ ਤੋਂ ਪੰਜ ਹੋ ਗਿਆ, ਪੰਜ ਤੋਂ ਵੀਹ ਦਿਨ ਹੋਰ ਕਰਕੇ ਜਨਵਰੀ ਦਸੰਬਰ ਆ ਗਿਆ ਪੱਚੀ ਛੱਬੀ, ਫੇਰ ਕਹਿੰਦੇ ਸ਼ਹੀਦੀ ਦਿਹਾੜੇ ਚੱਲਦੇ ਨੇ ਸਹਿ ਆਪਣੇ ਸਾਹਿਬਜ਼ਾਦਿਆਂ ਦੇ, ਉਹ ਵੀ ਤੁਸੀਂ ਟਾਈਮ ਕੱਢ ਕੇ ਤੇ ਜਨਵਰੀ ਦੇ ਪਹਿਲੇ ਹਫਤੇ ਆ ਕੇ ਤੁਸੀਂ ਉਹ ਅਸਤੀਫਾ ਉਹਦਾ ਮਨਜ਼ੂਰ ਹੋਇਆ ਆ। ਦੂਜੀ ਕੀ ਇਹ ਦੇਖੋ, ਉਹ ਇੱਕ ਮਹੀਨਾ ਤੁਸੀਂ ਮਹੀਨਾ ਤੋਂ ਵੱਧ ਟਾਈਮ ਲਾਇਆ ਉਹਦਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਣ ਨੂੰ।
ਵੀਰੇ ਮੈਂ
ਹੁਣ ਜਥੇਦਾਰਾਂ ਤੋਂ ਉੱਪਰ ਸੁਖਬੀਰ ਬਾਦਲ ਆ ਕਿ ਮੈਂ ਆ, ਪਹਿਲੀ ਗੱਲ ਇਹ ਦੱਸੋ।
ਸੁਣ ਸੁਣ ਲੈ ਕੇ ਮੈਨੂੰ ਹੁਣ ਗੱਲ ਪਰ ਹੈ ਨਾ, ਜੇ ਤੁਸੀਂ ਨਾ ਜਿਹੜੀ ਜਿਹੜੀ ਤੁਹਾਨੂੰ ਇੱਕ ਹੁੰਦਾ ਵਹਿਮ ਹੁੰਦਾ ਨਾ, ਤੁਸੀਂ ਜਿਹੜਾ ਬੰਦਾ ਮੇਰੀ ਗੱਲ ਸੁਣੋ, ਅਸਤੀਫਾ ਉਹ ਮਾਫੀ ਮੰਗਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ ਉਹਦਾ ਰਘਬੀਰ ਬਾਦਲ ਬਾਦਲ ਸਾਹਿਬ ਬਾਦਲ ਸਾਹਿਬ।
ਹਾਂਜੀ, ਮੈਂ ਮੈਂ ਕਿਹਾ ਆ, ਮੈਂ ਮੈਂ
ਪਹਿਲਾਂ ਪਹਿਲਾਂ ਗੱਲ ਸੁਣਨਾ ਸੁਣ ਲਾ ਵੀਰੇ, ਮੈਂ ਮੈਂ ਵੀ
ਮੈਂ ਕਦ ਕਿਹਾ? ਮੈਂ ਤਾਂ ਕਿਹਾ ਵੀ ਮਾਫੀ ਮੰਗਣ ਤੋਂ ਪਹਿਲਾਂ ਅਸਤੀਫਾ ਦਿੱਤਾ ਹੋਇਆ ਸੀਗਾ, ਵਰਕਿੰਗ ਕਮੇਟੀ ਨੇ ਮਨਜ਼ੂਰ ਨਹੀਂ ਸੀ
ਜਿਹੜਾ ਬੰਦਾ ਕੋਈ- ਕੋਈ ਪਾਰਟੀ ਦੀ ਵਰਕਿੰਗ ਨਹੀਂ, ਕੋਈ ਬੰਦਾ ਪਾਰਟੀ ਵਰਕਿੰਗ ਨਹੀਂ ਕਰ ਰਿਹਾ, ਕੁਝ ਵੀ ਨਹੀਂ ਕਰ ਰਿਹਾ, ਉਹ ਉਹ ਬੰਦਾ ਅਸਤੀਫਾ ਦਿੱਤਾ ਵਾ, ਠੀਕ ਹੈ, ਅਸਤੀਫਾ ਦਿੱਤਾ, ਮਨਜ਼ੂਰ ਕਰਨਾ ਹੈ। ਜਿਹੜਾ ਜਿਹੜੇ ਜਿਹੜੇ ਮੌਜੂਦਾ ਪ੍ਰਧਾਨ ਹੈ, ਕਾਰਜਕਾਰੀ ਪ੍ਰਧਾਨ ਨੇ ਮੌਜੂਦ ਜਿਹੜੇ ਉਹਨਾਂ ਨੇ ਮਨਜ਼ੂਰ ਕਰਨਾ ਸੀਗਾ। ਉਹ ਜਿਹੜਾ ਉਹਨਾਂ ਨੇ ਕਿਹਾ ਸੀ ਦੋ ਤਰੀਕ ਨੂੰ, ਉਹ ਜਿਹੜਾ
ਉਹ ਮੈਂ ਇਹੀ ਸਿੱਧੂ ਸਾਹਿਬ, ਇਹੀ ਤਾਂ ਮੈਂ ਕਿਹਾ ਆ ਸਟੇਟਮੈਂਟ, ਤੁਸੀਂ ਉਹੀ ਥੋੜਾ ਜਿਹਾ ਲਮਕਾ ਕੇ ਕਹਿ ਰਹੇ ਹੋ ਗੱਲ ਨੂੰ। ਮੈਂ ਇਹੀ ਤਾਂ ਕਹਿ ਰਿਹਾ ਵੀ ਦੋ ਦਸੰਬਰ
ਲਮਕਾ ਕੇ ਨਹੀਂ, ਤੁਸੀਂ ਐਵੇਂ ਨਾ ਪਤਾ ਕੀ, ਚੱਲ ਠੀਕ ਹੈ ਯਾਰ, ਤੂੰ ਤੁਸੀਂ ਐ ਕਰੋ ਜੇ ਜੇ ਤਾਂ ਤੁਹਾਨੂੰ ਐ ਤੁਸੀਂ ਜਿਹੜੀ ਗੱਲਾਂ ਨਾ ਵੀਰੇ, ਮੈਂ ਤਾਂ ਮੈਂ ਤਾਂ ਤੁਹਾਨੂੰ ਗੱਲ ਇਹ ਕਹਿੰਦੇ ਪਏ ਆ ਆ ਤੁਸੀਂ ਜਿਹੜਾ ਡਿਜੀਟਲ ਯੋਧੇ ਨੂੰ ਤੁਸੀਂ ਆਪਣਾ ਯੋਧਾ ਬਣਾਈ ਬੈਠੇ।
ਮੈਂ ਸਿੱਧੂ ਸਾਹਿਬ, ਮੈਂ ਕੀ ਗਲਤ ਕਹੀ ਹੈ? ਤੁਸੀਂ ਮੈਨੂੰ ਇਹ ਦੱਸੋ ਹੁਣ, ਜਿਹੜਾ ਅਕਾਲ ਤਖਤ ਸਾਹਿਬ ਤੋਂ ਤੁਸੀਂ ਮੈਨੂੰ ਉੱਤੇ ਕਹਿਤਾ। ਯਾਰ ਮੈਂ ਉਹਦੀ ਤੇ ਨਾਂ ਹੀ ਨਹੀਂ ਹੈਗਾ, ਉਹਦੇ 'ਚ ਤਾਂ ਉਹਦਾ ਕੋਈ ਸਪੋਰਟਰ ਆਇਆ ਸੀਗਾ, ਮੈਂ ਉਹਦੇ ਨਾਲ ਹੂੰ?
ਨਾਲ ਮੈਂ ਤਾਂ ਮੈਂ ਤਾਂ ਅੰਮ੍ਰਿਤਪਾਲ ਰੇਹੜੀ ਵਾਲਾ ਕਹਿੰਦਾ ਹੁੰਦਾ, ਅੰਮ੍ਰਿਤਪਾਲ ਰੇਹੜੀ ਵਾਲਾ।
ਤੁਸੀਂ ਤੁਸੀਂ ਜੋ ਮਰਜ਼ੀ ਕਹੋ, ਤੁਸੀਂ ਤੁ- ਤੁ- ਦੇਖੋ, ਤੁਹਾਡੀ ਜ਼ੁਬਾਨ ਹੈ, ਨਕਲੀ ਤੁਹਾਡੀ ਆਈਡੀ ਹੈ, ਤੁਸੀਂ ਜੋ ਮਰਜ਼ੀ ਕਹੋ।
ਲੋਕ ਨਕਲੀ ਆਈਡੀ ਨਹੀਂ ਵੀਰੇ।
ਤੇ ਤੁਸੀਂ ਤਾਂ ਆਪਣਾ ਨਾਮ ਦ- ਦ- ਦੱਸਣ ਤੋਂ ਡਰਦੇ ਹੋ। ਮੈਂ ਤੁਹਾਨੂੰ, ਤੁਸੀਂ ਮੇਰਾ ਇਲਾਕਾ ਪੁੱਛਿਆ, ਮੈਂ ਕਹਿੰਦਾ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਪਿੰਡ ਬਗਲੀ ਕਲਾਂ, ਸਮਰਾਲਾ ਚਾਵਾ ਰੋਡ ਦੇ ਉੱਤੇ ਪਿੰਡ ਆ।
ਗੁਰਜੀਤ ਸਿੰਘ ਆ ਮੇਰਾ ਗੁਰ- ਗੁਰਜੀਤ ਸਿੰਘ ਆ, ਮੈਂ ਮੈਂ ਫਰੀਦਕੋਟ ਮੈਂ ਫਰੀਦਕੋਟ ਦਾ ਹੈ।
ਤੇ ਹੁਣ ਜਿਹੜਾ ਮੇਰਾ ਤੁਹਾਡਾ ਸਵਾਲ ਇੱਕ ਤਾਂ ਅੰਕਲ ਤੋਂ ਮੈਨੂੰ ਇਹ ਪੁੱਛ ਕੇ ਦੱਸਿਓ ਵੀ ਸੁਖ- ਇਹਦੀ ਸ- ਹਰਸਿਮਰਤ ਕੌਰ ਬਾਦਲ ਦੀ ਬਤੌਰ ਫੂਡ ਪ੍ਰੋਸੈਸਿੰਗ ਮੰਤਰੀ ਪੰਜਾਬ- ਪੰਜਾਬ ਨੂੰ ਦੇਖੋ ਹੁਣ ਤੁਸੀਂ ਦੇਖੋ ਤੁਸੀਂ ਬਾਦਲਾਂ ਹੂੰ?
ਮੈਂ ਨਾ- ਮੈਂ ਨਾ ਵੀਰੇ ਤੁਹਾਡੀ ਲਾਈਵ ਮੇਰੀ ਗੱਲ ਸੁਣ, ਮੈਂ ਖੜਾ ਰਸਤੇ ਦੇ ਵਿੱਚ, ਮੈਂ live ਤੇ ਆਊਂਗਾ, ਪਰ ਤੁਹਾਨੂੰ ਨਾਲ ਲੈ ਕੇ ਜਾਊਂਗਾ। ਮੈਂ ਤੁਹਾਨੂੰ ਨਾਲ ਲੈ ਕੇ ਜਾਊਂਗਾ ਲਾਈਵ ਤੇ।
ਨਹੀਂ, ਮੈਂ ਉੱਥੇ ਤੁਸੀਂ ਅੰਕਲ ਨੇ ਇੱਥੇ ਆਉਣਾ ਆ ਜਾਣ, ਕਿਉਂਕਿ ਮੈਂ ਤੇ ਅੰਕਲ ਹੀ ਹੋਵਾਂਗੇ ਪੈਨਲ ਦੇ ਵਿੱਚ।
ਬੰਦਾ ਇਕੱਲਾ-
ਮੈਨੂੰ ਪਤਾ ਉੱਥੇ ਨਾ ਤਾਂ ਅੰਕਲ ਨੂੰ ਫੇਸ ਟਿਕਟੌਕ ਆਪਰੇਟ ਕਰਨਾ ਆਉਂਦਾ, ਕਿਉਂਕਿ ਉੱਥੇ ਬਾਕੀ ਸਾਰਿਆਂ ਨੇ ਬੋਲਣਾ ਹੈ ਨਾਲ।
ਚਲ ਠੀਕ ਹੈ,
ਚਲੋ ਗਏ ਭਾਈ ਸਾਹਿਬ।